ਕੇ ਭਾਂਡੇ ਤੱਕ ਮਾਂਜੇ ਹੋਏ ਆ। ਤਾਂ ਜਦੋਂ ਅੱਤ ਦੀ ਗਰੀਬੀ ਦੀ ਰੇਖਾ ਪਾਰ ਕਰਕੇ ਨਰੇਸ਼ ਕੁਮਾਰ ਡੋਗਰਾ ਹੋਣੀ ਆਪਣੀ ਜ਼ਿੰਦਗੀ ਦੇ ਵਿੱਚ ਸਫਲ ਹੋਏ ਨੇ। ਨਰੇਸ਼ ਕੁਮਾਰ ਡੋਗਰਾ AIG ਨੇ ਇਸ ਵਕਤ PAP ਦੇ ਵਿੱਚ, ਜਿਨ੍ਹਾਂ ਨੇ ਬਹੁਤ ਸਾਰੀ ਜ਼ਿੰਦਗੀ ਦੇ ਵਿੱਚ ਘਾਲਣਾ ਘਲੀ, ਦੁਕਾਨਾਂ ਦੇ ਉੱਪਰ ਲੱਗੇ, ਭਾਂਡੇ ਮਾਂਜੇ ਤੇ ਅੱਜ ਉਹ ਬਹੁਤ ਵੱਡੇ ਅਫਸਰ ਪੰਜਾਬ ਪੁਲਿਸ ਦੇ ਵਿੱਚ ਨੇ। ਆਪਣੀ ਜ਼ਿੰਦਗੀ ਦੇ ਵਿੱਚ ਦੁਕਾਨਾਂ ਦੇ ਉੱਪਰ ਲੱਗ ਕੇ ਭਾਂਡੇ ਤੱਕ ਮਾਂਜੇ ਹੋਏ ਆ।
ਆਹੋ।
ਤਾਂ ਜਦੋਂ ਉਹ ਸਮਾਂ ਯਾਦ ਕਰਦੇ ਹੋ ਤੁਸੀਂ ਤੇ ਅੱਜ ਦਾ ਸਮਾਂ ਦੇਖਦੇ ਹੋ ਕਿ ਆਲੇ ਦੁਆਲੇ ਅੱਜ ਬਹੁਤ ਚਕਾਚੌਂਧ ਹੈ, ਬਹੁਤ ਲੋਕ ਜਾਣਦੇ ਨੇ, ਸਲੂਟ ਵੱਜਦੇ ਆ, ਫਿਰ ਕਿਵੇਂ ਤੁਸੀਂ ਡਿਫਾਈਨ ਕਿਵੇਂ ਕਰਦੇ ਹੋ ਸਾਰੀ ਜ਼ਿੰਦਗੀ?
ਉਸ ਮਾਲਕ ਦਾ ਸ਼ੁਕਰਗੁਜ਼ਾਰ ਕਰਦੇ ਹਾਂ ਕਿ ਸਾਨੂੰ ਇੱਥੇ ਤੱਕ ਪਹੁੰਚਾਇਆ ਉਹਨੇ।
ਅੱਛਾ।
ਉਹ ਖੇਲ ਕੇ ਫਿਰ ਮੈਂ ਡਿਸਟ੍ਰਿਕਟ 'ਚੋਂ ਜਿੱਤਿਆ, ਸਟੇਟ 'ਚੋਂ ਜਿੱਤਿਆ, ਨੈਸ਼ਨਲ 'ਚੋਂ ਜਿੱਤਿਆ, ਇੰਟਰਨੈਸ਼ਨਲ ਖੇਲੀ ਆ। ਫਿਰ ਉਸ ਮਾਲਕ ਦਾ ਸ਼ੁਕਰਗੁਜ਼ਾਰ ਆ। ਸਾਡੇ ਗਿੱਲ ਸਾਹਿਬ ਔਰ ਚਟੋਪਾਧਿਆ ਸਾਹਿਬ ਸੀਗੇ ਤਾਂ ਸਾਡੇ ਭੁੱਲਰ ਸਾਹਿਬ ਨੇ ਮੈਨੂੰ ਐਜ ASI ਬੁਲਾ ਕੇ ਭਰਤੀ ਕੀਤਾ। ਹੁਣ ਵੀ ਕਈ ਪਲੇਅਰ ਜਿਹੜੇ ਐਸੇ ਗਰੀਬ ਆ ਜਿਹੜਾ ਕਿਰਾਇਆ ਨਹੀਂ ਦੇ ਸਕਦੇ, ਟਰੈਕ ਸੂਟ ਨਹੀਂ ਲੈ ਸਕਦੇ ਕੋਈ, ਅਸੀਂ ਓਨੇ ਜੋਗੇ ਹੋ ਗਏ ਆ ਕਿ ਅਸੀਂ ਉਹਨਾਂ ਨੂੰ ਕਿਰਾਇਆ ਵੀ ਦੇ ਦਈਦਾ ਆ, ਟਰੈਕ ਸੂਟ ਵੀ ਲੈ ਦਈਦੇ ਆ।
ਅੱਛਾ।
ਜੋ ਵੀ ਅਸੀਂ ਫੀਲਡ 'ਚ ਹੀ ਰਹੇ ਹਾਂ, ਜੋ ਵੀ ਰਹੇ ਹਾਂ, ਅੜ ਕੇ ਰਹੇ ਹਾਂ, ਇਹ ਨਹੀਂ ਕਿਸੇ ਨਾਲ ਝੁਕੇ ਹਾਂ। ਕੁਛ ਵੀ ਹੈ, ਤੁਸੀਂ ਵੀ ਜਲੰਧਰ ਦੇ ਮੀਡੀਆ ਦੇ ਮੇਨ ਹੋ, ਤੁਹਾਨੂੰ ਵੀ ਪਤਾ ਹੈ।
ਜੀ।
ਠੀਕ ਹੈ, ਇਨਸਾਫ ਦੇ ਮਗਰ ਜਾਣਾ, ਜੇ ਸਾਡੇ ਕੋਲ ਗਲਤ ਕੰਮ ਕਰਾਵੇ ਮੈਂ ਨਹੀਂ ਕਰਦਾ। ਕੋਈ ਕਵੇ ਕੋਈ ਕੁਛ ਕਵੇ। ਮੈਂ ਉਹਨਾਂ ਨੂੰ ਸਵੇਰੇ ਕਿਹਾ, ਮੈਂ ਕਿਹਾ ਪਾਪਾ ਜੀ ਦੇ ਦਿਓ ਕਿਰਾਇਆ ਦੇ ਦਿਓ। ਤੇ ਉਹ ਕਹਿੰਦਾ ਪੁੱਤ ਜੇਬ 'ਚ 5 ਰੁਪਏ ਆ।
ਅੱਛਾ।
5 ਰੁਪਏ ਮੈਂ ਲੈ ਲਾਂ। ਤੇ ਮੈਂ ਉਹਨਾਂ ਦੀ ਜੇਬ 'ਚੋਂ 5 ਰੁਪਏ ਲੈ ਕੇ ਦਿੱਤੇ। ਤੇ ਉਦੋਂ ਮੈਨੂੰ ਨਹੀਂ ਪਤਾ, ਸ਼ਾਇਦ ਰੁਪਈਆ ਕਿਰਾਇਆ ਹੋਊਗਾ 1981 82 'ਚ।
ਇਹ ਜਾਣਾ ਕਿੱਥੇ ਸੀ ਤੁਸੀਂ?
ਚੰਡੀਗੜ੍ਹ ਜੀ।
ਗੱਲ ਕੀ ਆਖੀ ਸੀ ਉਹਨਾਂ ਨੇ?
ਉਹਨਾਂ ਨੇ ਕਿਹਾ ਪੁੱਤਰ ਇਹ ਸਵੇਰੇ ਦੁੱਧ ਦੱਧ ਨਹੀਂ ਆਉਣਾ, ਇਹ ਦੇਖ ਲਾ।
ਹਾਂ।
ਸਵੇਰੇ ਆਏ ਦੁੱਧ ਲਈ ਮੈਂ ਲੈ ਕੇ ਆਉਂਦਾ ਨਾ ਪੈਸੇ ਖੰਡ ਖੁੰਡ ਲਈ ਜੋ ਵੀ ਹੈਗਾ। ਤੇ ਮੈਂ ਫਿਰ ਥੋੜ੍ਹਾ ਜਿਹਾ ਚੁੱਪ ਕਰ ਗਿਆ, ਕਹਿੰਦਾ ਚੱਲ ਲੈ ਜਾ, ਕੋਈ ਗੱਲ ਨਹੀਂ, ਮੈਂ ਦੇਖ ਲਊ।
ਗਰੀਬੀ ਚੋਂ ਨਿਕਲ ਕੇ ਜਦੋਂ ਇਹ ਚੀਜ਼ਾਂ ਹਾਸਲ ਹੁੰਦੀਆਂ ਨੇ ਤਾਂ ਫਿਰ ਬੰਦੇ ਨੂੰ ਖੁਸ਼ੀ ਦਾ ਵੀ ਟਿਕਾਣਾ ਨਹੀਂ ਰਹਿੰਦਾ। ਤਾਂ ਫਿਰ ਮਾਂ ਪਿਓ ਨੇ ਜਦੋਂ ਮਾਣ ਕੀਤਾ, ਉਹ ਕੀ ਸਮਾਂ ਸੀਗਾ ਉਦੋਂ?
ਉਹਨਾਂ ਨੂੰ ਪਤਾ ਸੀ ਮੈਂ ਗੇਮ ਕਰਦਾ ਪਿਆ। ਉਹਨਾਂ ਨੂੰ ਪਤਾ ਨਹੀਂ ਸੀ ਵਿਚਾਰਿਆਂ ਨੂੰ ਨੈਸ਼ਨਲ ਕੀ ਹੁੰਦਾ ਕੁਛ, ਉਹਨਾਂ ਨੂੰ ਪਤਾ ਕਿ ਖੇਲਦਾ ਪਿਆ, ਇਹ ਮੈਡਲ ਜਿੱਤ ਕੇ ਆਉਂਦਾ। ਕਿ ਜਦੋਂ ਮੇਰੀ ਅਖਬਾਰ 'ਚ ਫੋਟੋ ਆਉਂਦੀ ਸੀ ਜਾਂ ਕੁਛ ਆਉਂਦੀ ਸੀ ਤਾਂ ਉਹ ਬਾਜ਼ਾਰ 'ਚ ਦਿਖਾਉਂਦੇ ਹੁੰਦੇ ਸੀ।
ਬਾਪੂ ਜੀ ਨੇ ਦਿਖਾਉਣੀ ਵੀ ਜਿਹੜੇ ਬਾਜ਼ਾਰ 'ਚ ਦੁਕਾਨ ਹੁੰਦੀ ਸੀ।
ਹਾਂ ਸੀ।
ਫਿਰ ਸੁੱਖ ਮਾਣਿਆ ਉਹਨਾਂ ਨੇ?
ਪੂਰਾ।
ਕਿਹੜੀ ਕਿਹੜੀਆਂ ਰੀਝਾਂ ਪੁਗਾਈਆਂ ਫਿਰ ਤੁਸੀਂ ਉਹਨਾਂ ਦੀਆਂ?
ਉਹਨਾਂ ਨੇ ਜੋ ਕਿਹਾ, ਕਿੱਥੇ ਜਾਣਾ, ਸਾਰਾ ਉਹਨਾਂ ਨੂੰ ਜਹਾਜ਼ ਵੀ ਚੜ੍ਹਾਇਆ ਮੈਂ, ਹਰ ਚੀਜ਼ ਚੜ੍ਹਾਈ।
ਅੱਛਾ।
ਕਿਤੇ ਵੀ ਯਾਤਰਾ ਤੇ ਜਾਣਾ ਉਹਨਾਂ ਨੇ, ਉਹਨਾਂ ਨੂੰ ਯਾਤਰਾ ਚਾਰੋਂ ਧਾਮ ਕਰਾਏ,
ਕਰਵਾਏ।
ਹਰ ਯਾਤਰਾ ਕਰਾਈ, ਹਰ ਕੁਛ ਕਰਾਇਆ।
ਤੁਸੀਂ ਮੈਨੂੰ ਲੱਗਦਾ ਕਿ ਮਾਤਾ ਦੇ ਬਹੁਤ ਵੱਡੇ ਭਗਤ ਹੋ ਤੁਸੀਂ, ਉੱਥੇ ਹਰ ਸਾਲ ਜਾਂਦੇ ਵੀ ਹੋ।
ਹਰ ਮੰਗਲਵਾਰ ਅਸੀਂ ਹਰ ਮੰਗਲਵਾਰ ਮੰਦਿਰ ਤੋਂ ਹੋ ਕੇ ਆਈਦਾ। ਸੁੱਖਿਆ ਕਿੰਨੇ ਸਾਲ ਸਾਨੂੰ ਜਾਂਦਿਆਂ ਨੂੰ ਹੋ ਗਏ, ਉਹ ਉਹਦੀ ਦੇਣ ਹੀ।
ਵਿਸ਼ਵਾਸ ਪੂਰਾ ਤੁਹਾਨੂੰ।
ਹਾਂ, ਵਿਸ਼ਵਾਸ ਪੂਰਾ।
ਸਮਾਂ ਜਿੱਦਾਂ ਦਾ ਮਰਜ਼ੀ, ਚਾਹੇ ਚੰਗਾ ਮਾੜਾ।
ਮਾੜਾ ਹੋਵੇ ਉਹਦੀ ਦਰ ਨਹੀਂ ਛੱਡਿਆ।
ਹੈਗੇ ਨੇ ਲੋੜਵੰਦ ਜਿਨ੍ਹਾਂ ਦਾ ਕੋਈ ਇੱਦਾਂ ਦਾ ਤੁਸੀਂ ਪੱਕਾ ਖਰਚਾ ਚੱਕਿਆ ਹੋਵੇ ਜਾਂ ਕੋਈ ਇੱਦਾਂ ਦੇ ਬੱਚੇ?
ਹਾਂ, ਹੁਸ਼ਿਆਰਪੁਰ ਹੈਗੇ ਕਈ ਗਰੀਬ ਬੱਚੇ ਆਉਂਦੇ ਆ, ਉਹਨਾਂ ਨੂੰ ਅਸੀਂ ਕਹੀਦਾ ਜਦੋਂ ਤੁਹਾਨੂੰ ਕੋਈ ਚੀਜ਼ ਦੀ ਲੋੜ ਆ, ਅਸੀਂ ਹਾਜ਼ਰ ਹਾਂ।
ਇਹਨਾਂ ਸਮਿਆਂ 'ਚ ਕਰਦੇ ਹੋ?
ਹਾਂ, ਮੈਂ ਡੇਲੀ ਸਵੇਰੇ 4, 5, 5, 6 ਕਿਲੋਮੀਟਰ ਰਨਿੰਗ ਕਰਦਾ, ਵੇਟ ਟ੍ਰੇਨਿੰਗ ਕਰਦਾ।
ਹਾਂ। ਅੱਛਾ।
ਹਾਂ, ਆਪਣੀ ਐਕਸਰਸਾਈਜ਼ ਪੂਰੀ ਲੈ।
ਮਤਲਬ ਕਹਿਣ ਤੋਂ ਭਾਵ ਵੀ ਚੋਰ ਤੁਸੀਂ ਭੱਜਣ ਨਹੀਂ ਦਿੰਦੇ ਹੋਵੋਗੇ, ਭੱਜ ਕੇ ਆਪ ਫੜਦੇ ਹੋਵੋਗੇ ਜੇ ਫੜਨ ਦੀ ਲੋੜ ਪਈ।
ਨਾ ਨਹੀਂ ਨਹੀਂ, ਮੈਂ ਤੁਸੀਂ ਭੱਜ ਲਵੇ ਚੋਰ, ਜਿੱਥੇ ਤੱਕ ਭੱਜਣਾ ਹੀ ਫੜ ਲਈਦਾ।
ਅੱਤ ਦੀ ਗਰੀਬੀ ਦੀ ਰੇਖਾ ਪਾਰ ਕਰਕੇ ਨਰੇਸ਼ ਕੁਮਾਰ ਡੋਗਰਾ ਹੋਣੀ ਆਪਣੀ ਜ਼ਿੰਦਗੀ ਦੇ ਵਿੱਚ ਸਫਲ ਹੋਏ ਨੇ। ਨਰੇਸ਼ ਕੁਮਾਰ ਡੋਗਰਾ AIG ਨੇ ਇਸ ਵਕਤ PAP ਦੇ ਵਿੱਚ, ਜਿਨ੍ਹਾਂ ਨੇ ਬਹੁਤ ਸਾਰੀ ਜ਼ਿੰਦਗੀ ਦੇ ਵਿੱਚ ਘਾਲਣਾ ਘਲੀ, ਦੁਕਾਨਾਂ ਦੇ ਉੱਪਰ ਲੱਗੇ ਭਾਂਡੇ ਮਾਂਜੇ ਤੇ ਅੱਜ ਉਹ ਬਹੁਤ ਵੱਡੇ ਅਫਸਰ ਪੰਜਾਬ ਪੁਲਿਸ ਦੇ ਵਿੱਚ ਨੇ। ਅਸੀਂ ਅੱਜ ਉਹਨਾਂ ਦੀ ਕਹਾਣੀ ਤੁਹਾਡੇ ਤੱਕ ਲੈ ਕੇ ਪਹੁੰਚਾਂਗੇ ਕਿ ਉਹ ਕਿਸ ਤਰੀਕੇ ਦੇ ਨਾਲ ਜ਼ਿੰਦਗੀ ਨੂੰ ਜਿਉਂ ਰਹੇ ਨੇ, ਕਿਵੇਂ ਕਿਵੇਂ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਸੰਘਰਸ਼ ਕੀਤਾ।
ਹੈਲੋ ਮਨਦੀਪ ਜੀ, ਕੀ ਹਾਲ?
Thank you so much sir, ਤੁਸੀਂ ਸਮਾਂ ਦਿੱਤਾ ਸਾਡੇ ਨੂੰ।
Thank you ਮੇਰਾ ਵੀਰ, thank you ਮੇਰਾ।
ਹੋਰ ਸੁਣਾਓ, ਠੀਕ ਠਾਕ ਹੋ?
ਹਾਂ ਠੀਕ ਆ, ਵਧੀਆ ਮੇਰਾ। ਹੋਰ ਸੁਣਾਓ ਕਿੱਦਾਂ?
ਤਾਂ ਕਿਵੇਂ ਚੱਲ ਰਿਹਾ ਜੀ ਸਿਸਟਮ?
ਵਧੀਆ ਸਿਸਟਮ ਚੱਲ ਰਿਹਾ ਸਾਰਾ, ਸਾਡਾ ਸਪੋਰਟਸ ਦਾ ਵੀ ਵਧੀਆ ਚੱਲ ਰਿਹਾ ਇੱਥੇ ਕਿ ਸਾਡੇ ਹੁਣੇ ਸਪੋਰਟਸਮੈਨ ਜਿਹੜੇ ਆ ਓਲੰਪਿਕ ਚੋਂ ਜਿੱਤ ਕੇ ਆਏ ਆ।
ਹੂੰ ਹੂੰ ਹਾਂ, ਮੈਂ ਦੇਖ ਰਿਹਾ ਸੀਗੇ ਹਰਮਨ ਹੋਣੀ ਤੁਹਾਡੇ ਕੋਲ ਹੀ ਬੈਠੇ ਸੀਗੇ ਆ ਕੇ।
ਹਰਮਨ ਹੁਣੀ ਸਾਡੇ ਕੋਲ ਬੈਠੇ ਸੀਗੇ, ਉਹਨਾਂ ਦਾ ਅਸੀਂ, ਕਿਉਂਕਿ ਸਾਡੇ ਪੰਜਾਬ ਦੀ ਸ਼ਾਨ ਆ, ਹਿੰਦੁਸਤਾਨ ਦੀ ਸ਼ਾਨ ਆ ਉਹ, ਕਿ ਓਲੰਪਿਕ 'ਚੋਂ ਜਿੱਤ ਗਿਆ, ਸਾਡਾ ਫਰਜ਼ ਬਣਦਾ ਉਹਨਾਂ ਦਾ ਆਇਆਂ ਦਾ ਆਨਰ ਕਰਨਾ।
ਹਾਂ। ਤੁਹਾਨੂੰ ਤਾਂ ਮੈਨੂੰ ਲੱਗਦਾ ਕਿ ਵੱਖਰਾ ਵੀ ਚਾਅ ਚੜਿਆ ਹੋਊਗਾ, ਕਿਉਂਕਿ ਜਦੋਂ ਪਲੇਅਰ ਨੂੰ ਪਲੇਅਰ ਆ ਕੇ ਮਿਲਦੇ ਆ ਤਾਂ ਇੱਕ ਆਪਣੇ ਆਪ ਦੇ ਵਿੱਚ ਤੁਹਾਨੂੰ ਆਪਣਾ ਵੀ ਸਮਾਂ ਯਾਦ ਆਇਆ ਹੋਊਗਾ ਤੇ ਇੱਕ ਫਖਰ ਤਾਂ ਹੋਇਆ ਹੋਊਗਾ।
ਹਾਂ, ਫਖਰ ਹੁੰਦਾ ਸਾਨੂੰ ਕਿ ਸਾਡੇ ਨਾਲ ਦੇ ਆ। ਅਸੀਂ ਚਲੋ ਉੱਥੇ ਤੱਕ ਨਹੀਂ ਪਹੁੰਚੇ, ਚਲੋ ਇਹ ਸਾਡੇ ਭਰਾ ਪਹੁੰਚੇ ਉੱਥੇ ਤੱਕ, ਸਾਨੂੰ ਫਖਰ ਹੁੰਦਾ ਸਾਡੇ ਹਿੰਦੁਸਤਾਨ ਦਾ ਨਾਂ, ਸਾਡੀ ਕੰਟਰੀ ਦਾ ਨਾਂ ਇੰਨੀ ਕੰਟਰੀਆਂ ਤੋਂ ਉੱਚਾ ਕਰਕੇ ਆਏ ਆ, ਬ੍ਰੌਂਜ਼ ਮੈਡਲ ਜਿੱਤ ਕੇ ਆਏ ਆ।
ਹੂੰ ਹੂੰ
ਉਹ ਹੁੰਦਾ ਫਖਰ ਹੁੰਦਾ ਕਿ ਸਾਡੇ ਪੰਜਾਬ ਪੁਲਿਸ ਦੇ ਆ ਮਾਨਯੋਗ CM ਸਾਹਿਬ ਨੇ ਇਹਨਾਂ ਨੂੰ ਐਜ ਏ DSP ਭਰਤੀ ਕੀਤਾ, ਇੱਕ ਸਾਡੀ ਪੁਲਿਸ ਦੀ ਸ਼ਾਨ ਵਧਾਈ ਹੈ ਇਹਨਾਂ ਨੇ, ਸ਼ਾਨ ਵਧਾਈ ਹੈ, ਇਸ ਕਰਕੇ ਵਧੀਆ।
ਹੂੰ ਹੂੰ ਸ਼ਾਨ ਵਧਾਈ ਹੈ। ਹਾਂ, ਤਾਂ ਤੁਸੀਂ ਬਲੈਕ ਬੈਲਟ ਹੋ ਜੂਡੋ ਕਰਾਟੇ ਦੇ ਵਿੱਚ, ਆਪਣੇ ਸਮੇਂ ਦੇ ਵਿੱਚ ਰਹੇ ਹੋ, ਤੇ ਮੈਂ ਜਿਵੇਂ ਸਟਾਰਟਿੰਗ ਦੇ ਵਿੱਚ ਵੀ ਆਖਿਆ, ਵੈਸੇ ਮਾਈਂਡ ਨਾ ਕਰਿਓ, ਵੀ ਤੁਸੀਂ ਕੱਪੜੇ ਦੀ ਦੁਕਾਨਾਂ ਦੇ ਉੱਪਰ ਲੱਗ ਕੇ ਵੀ ਕੰਮ ਕੀਤਾ। ਤੁਸੀਂ ਦੱਸਦੇ ਸੀਗੇ ਕਿ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਦੁਕਾਨਾਂ ਦੇ ਉੱਪਰ ਲੱਗ ਕੇ ਭਾਂਡੇ ਤੱਕ ਮਾਂਜੇ ਹੋਏ ਆ।
ਆਹੋ ਜੀ।
ਤਾਂ ਜਦੋਂ ਉਹ ਸਮਾਂ ਯਾਦ ਕਰਦੇ ਹੋ ਤੁਸੀਂ ਤੇ ਅੱਜ ਦਾ ਸਮਾਂ ਦੇਖਦੇ ਹੋ ਕਿ ਆਲੇ ਦੁਆਲੇ ਅੱਜ ਬਹੁਤ ਚਕਾਚੌਂਧ ਹੈ, ਬਹੁਤ ਲੋਕ ਜਾਣਦੇ ਨੇ, ਸਲੂਟ ਵੱਜਦੇ ਆ, ਫਿਰ ਕਿਵੇਂ ਤੁਸੀਂ ਡਿਫਾਈਨ ਕਿਵੇਂ ਕਰਦੇ ਹੋ ਸਾਰੀ ਜ਼ਿੰਦਗੀ?
ਉਸ ਮਾਲਕ ਦਾ ਸ਼ੁਕਰਗੁਜ਼ਾਰ ਕਰਦੇ ਆ ਕਿ ਸਾਨੂੰ ਇੱਥੇ ਤੱਕ ਪਹੁੰਚਾਇਆ ਉਹਨੇ।
ਅੱਛਾ।
ਕਿਉਂਕਿ ਮੇਰੇ ਫਾਦਰ ਸ਼੍ਰੀ ਬਾਲਕਰਾਮ ਡੋਗਰਾ ਜੀ, ਸਾਡੀ ਕੱਪੜੇ ਦੀ ਸ਼ਾਪ ਹੁੰਦੀ ਸੀ।
ਅੱਛਾ।
ਕਿਸੇ ਕਾਰਨਾਂ ਕਰਕੇ ਉਹ ਬਹੁਤ ਸਟਾਪ ਹੋ ਗਈ।
ਅੱਛਾ।
ਕਿ ਸਾਡੇ ਫਾਦਰ ਨੇ ਫਿਰ ਉਸ ਤੋਂ ਬਾਅਦ ਹਲਵਾਈ ਦੀ ਦੁਕਾਨ ਖੋਲ੍ਹੀ।
ਅੱਛਾ।
ਠੀਕ ਆ। ਉਹਦੇ ਵਿੱਚ ਅਸੀਂ ਆਪਣੇ ਫਾਦਰ ਨਾਲ ਐਜ ਏ ਛੋਟੇ ਸੀਗੇ ਉਦੋਂ, ਅਸੀਂ ਹੱਥ ਵਟਾਉਂਦੇ ਸੀ, ਅਸੀਂ ਭਾਂਡੇ ਵੀ ਧੋਂਦੇ ਸੀ, ਦੁਕਾਨ 'ਤੇ ਚਾਹ ਵੀ ਦੇ ਕੇ ਆਈਦੀ ਸੀ।
ਹੂੰ। ਹੂੰ। ਹੂੰ।
ਠੀਕ ਹੈ ਨਾ। ਇਹ ਸਾਡਾ ਉਸ ਮਾਲਕ ਨੇ ਜੋ ਲਿਖਿਆ। ਉਸ ਤੋਂ ਬਾਅਦ ਫਿਰ ਅਸੀਂ ਸਾਡੇ ਸਕੂਲ ਸੀਗਾ, SD school ਸੀਗਾ ਸਾਡੇ ਕੋਲ ਹੀ ਜੀ।
ਹੂੰ। ਹਾਂ, ਅੱਛਾ ਜੀ।
ਉੱਥੇ ਸਾਡੀ ਮੇਰੇ ਫਾਦਰ ਨੇ ਐਡਮਿਸ਼ਨ ਕਰਾਤੀ।
ਹੂੰ।
ਫਿਰ ਉੱਥੇ ਜੂਡੋ ਦੇ ਕੋਚ ਸੀਗੇ ਸਾਡੇ ਸੁਰਿੰਦਰ ਸਿੰਘ ਸੋਢੀ, ਪੀਤਾੰਬਰ ਸ਼ਰਮਾ ਜੀ, ਉਹਨਾਂ ਨੇ ਫਿਰ ਸਾਨੂੰ ਉੱਥੇ ਉਸ ਪਾਸੇ ਲਾਇਆ ਜੂਡੋ 'ਚ।
ਹੂੰ। ਹੂੰ। ਅੱਛਾ।
ਜੂਡੋ ਫਿਰ ਮੈਂ ਖੇਲੀ।
ਹੂੰ।
ਜੂਡੋ ਖੇਲ ਕੇ ਫਿਰ ਮੈਂ ਡਿਸਟ੍ਰਿਕਟ 'ਚੋਂ ਜਿੱਤਿਆ, ਸਟੇਟ 'ਚੋਂ ਜਿੱਤਿਆ, ਨੈਸ਼ਨਲ 'ਚੋਂ ਜਿੱਤਿਆ, ਇੰਟਰਨੈਸ਼ਨਲ ਖੇਲੀ ਆ।
ਹੂੰ। ਹੂੰ।
ਫਿਰ ਉਸ ਮਾਲਕ ਦਾ ਸ਼ੁਕਰਗੁਜ਼ਾਰ ਆ, ਸਾਡੇ ਗਿੱਲ ਸਾਹਿਬ ਔਰ ਚਟੋਪਾਧਿਆ ਸਾਹਿਬ ਸੀਗੇ, ਤਾਂ ਸਾਡੇ ਭੁੱਲਰ ਸਾਹਿਬ ਨੇ ਮੈਨੂੰ ਐਜ ਏ ASI ਬੁਲਾ ਕੇ ਭਰਤੀ ਕੀਤਾ।
ਹੂੰ। ਹੂੰ। ਇਹ ਵੀ ਆਪਾਂ ਕਰਾਂਗੇ, ਇਹਦੇ ਤੇ ਵੀ ਹੌਲੀ ਹੌਲੀ ਆਉਂਦੇ ਹਾਂ ਅੱਗੇ ਵੀ ਕਿਵੇਂ ਤੁਸੀਂ ਪੁਲਿਸ 'ਚ ਭਰਤੀ ਹੋਏ ਤੇ ਕਿਵੇਂ ਤੁਸੀਂ ਕਿਹੜੇ ਕਿਹੜੇ ਮੈਡਲ ਜਿੱਤੇ।
ਤੇ
ਪਹਿਲਾਂ ਇਹ ਦੱਸੋ ਕਿ ਜਦੋਂ ਤੁਸੀਂ ਕੰਮ ਕਰਦੇ ਹੁੰਦੇ ਸੀਗੇ, ਜਦੋਂ ਘਰ ਦੇ ਵਿੱਚ ਗਰੀਬੀ ਸੀਗੀ, ਉਹੋ ਜਿਹਾ ਮਾਹੌਲ ਨਹੀਂ ਸੀਗਾ, ਤੇ ਉਸ ਸਮੇਂ ਆਉਂਦਾ ਸੀਗਾ ਮਨ ਦੇ ਵਿੱਚ ਕਿ ਮੈਂ ਕਦੀ ਇੱਦਾਂ ਪਲੇਅਰ ਤੇ ਜਾਂ ਫਿਰ ਮੈਂ ਇੱਦਾਂ ਪੁਲਿਸ ਅਫਸਰ ਬਣੂੰਗਾ?
ਨਹੀਂ, ਸਾਨੂੰ ਨਹੀਂ, ਕੁਛ ਨਹੀਂ ਇੱਦਾਂ ਦਾ ਸੀ ਕੋਈ, ਇੱਦਾਂ ਦੇ ਮਤਲਬ ਮਨ ਦੇ ਵਿੱਚ ਸੀਗੇ ਨਹੀਂ ਕਿ ਸਪੋਰਟਸਮੈਨ ਬਣਾਂਗੇ ਅਸੀਂ, ਇਸ ਲੈਵਲ 'ਤੇ ਪਹੁੰਚਾਂਗੇ, ਤੇ ਨਹੀਂ ਸੀਗੀ ਮਨ ਦੇ ਵਿੱਚ, ਕਿਉਂਕਿ ਗਰੀਬ ਘਰ ਦੇ ਵਿੱਚੋਂ ਸੀ।
ਹੂੰ। ਹਾਂ। ਹਾਂ। ਹੂੰ। ਕਦੀ ਵੀ ਨਹੀਂ ਸੀਗਾ। ਕਦੀ ਐਂ ਵੀ ਨਹੀਂ ਸੀਗਾ ਵੀ ਮਤਲਬ ਘਰ ਦੇ ਵਿੱਚੋਂ ਠੀਕ ਠਾਕ ਅਸੀਂ ਵੀ ਕੋਈ ਮਤਲਬ ਵਧੀਆ ਸੀਗਾ ਸਿਸਟਮ, ਐ ਵੀ ਨਹੀਂ ਕੋਈ ਸੰਘਰਸ਼ ਕਰਕੇ ਆਏ ਹੋ ਅੱਗੇ?
ਨਹੀਂ, ਸੰਘਰਸ਼ ਕੀਤਾ ਆ।
ਹਾਂ।
ਮੇਰੇ ਡਾਕਟਰ ਗੋਇਲ ਸਾਹਿਬ ਸੀਗੇ, ਮੈਂ ਪਲੇਅਰ ਵਧੀਆ ਸੀ, ਮੇਰੀ ਡਾਈਟ ਘਰੋਂ ਨਹੀਂ ਹੁੰਦੀ ਸੀ।
ਹਾਂ। ਅੱਛਾ।
ਫਿਰ ਉਹਨਾਂ ਨੇ ਮੇਰੀ ਡਾਈਟ ਜਿਹੜੀ ਹੈਗੀ ਆ, ਡਾਕਟਰ ਗੋਇਲ ਹੁਸ਼ਿਆਰਪੁਰ ਦੇ ਡਾਕਟਰ, ਮਸ਼ਹੂਰ ਡਾਕਟਰ ਗੋਇਲ ਆ, ਉਹਨਾਂ ਨੇ ਮੇਰੀ ਫਿਰ ਡਾਈਟ ਲਾਈ, ਮੈਨੂੰ ਕਿਲੋ ਦੁੱਧ ਲਾਇਆ ਸਵੇਰੇ ਸ਼ਾਮ।
ਅੱਛਾ। <laughs> ਅੱਛਾ।
ਤੇ ਫਿਰ ਮੈਂ ਹਾਂ, ਗੇਮ ਦੇਖ ਕੇ ਮੇਰੀ, ਕਿਉਂਕਿ ਮੇਰਾ ਨੈਸ਼ਨਲ 'ਚ ਗੋਲਡ ਸੀਗਾ।
ਤੁਹਾਡੀ ਗੇਮ ਦੇਖ ਕੇ? ਹਾਂ।
ਮੇਰੇ ਕੋਚ ਆ ਸੁਰਿੰਦਰ ਸਿੰਘ ਸੋਢੀ, ਉਹਨਾਂ ਨੇ ਫਿਰ ਉਹਨਾਂ ਨਾਲ ਗੱਲ ਕੀਤੀ, ਉਹਨਾਂ ਨੇ ਵੀ ਕਿਹਾ ਕਿ ਨਰੇਸ਼ ਤੈਨੂੰ ਵਧੀਆ ਤੂੰ ਹੈਗਾ ਕਿ ਮੈਂ ਤੇਰੀ ਜਿਹੜੀ ਹੈਗੀ ਕਿਲੋ ਦੁੱਧ ਸਵੇਰੇ, ਕਿਲੋ ਸ਼ਾਮੀ।
ਹੂੰ। ਹੂੰ।
ਤੇ ਮੈਂ ਫਿਰ ਉੱਥੇ ਮੈਨੂੰ ਉਹਨਾਂ ਨੇ ਡਾਈਟ ਲਾਈ ਸੀ, ਕਿਉਂਕਿ ਸਾਡੇ ਘਰ ਦੇ ਨਹੀਂ ਸੀਗੇ ਤੇ ਇੰਨਾ ਕਰਦੇ।
ਅੱਛਾ। ਅੱਛਾ, ਆਓ ਆਪਾਂ ਬਾਕੀ ਗੱਲਬਾਤ ਅੰਦਰ ਬਹਿ ਕੇ ਵੀ ਕਰਦੇ ਹਾਂ। ਹਾਂ, ਤੇ ਉਹ ਫਿਰ 1 ਕਿਲੋ ਦੁੱਧ ਉਹਨਾਂ ਨੇ ਲਗਾ ਦਿੱਤਾ?
ਹਾਂਜੀ।
ਅੱਛਾ, ਤੇ ਉਹ ਬਾਕੀ ਦੀ ਡਾਈਟ ਫਿਰ ਕਿਵੇਂ ਮੈਨੇਜ ਕਰਦੇ ਸੀਗੇ ਤੁਸੀਂ?
ਬਾਕੀ ਦੀ ਡਾਈਟ ਤਾਂ ਖਾਣਾ ਹੀ ਜੀ, ਰੋਟੀ।
ਹਾਂ।
ਠੀਕ ਹੈ ਜੀ, ਹੋਰ ਅਸੀਂ ਨੌਨ ਵੈਜ ਵਗੈਰਾ ਖਾਂਦੇ ਨਹੀਂ ਸੀ।
ਅੱਛਾ, ਤੁਸੀਂ ਵੈਜੀਟੇਰੀਅਨ ਹੋ?
ਆਹੋ।
ਹੂੰ।
ਤੇ ਨਹੀਂ, ਹੁਣ ਤਾਂ ਖਾ ਲਏ, ਸਪੋਰਟਸ ਵੇਲੇ ਫਿਰ ਜਾਣਾ ਪੈਂਦਾ, ਖਾਣੀ ਪੈਂਦੀ, ਹੁਣ ਤਾਂ ਖਾ ਲਈਦਾ ਕਦੀ ਕਦੀ, ਜਾਂ ਹੋਇਆ ਤਾਂ ਖਾ ਲਈਦਾ।
ਅਜੇ ਵੀ? ਅੱਛਾ।
ਤੇ ਡਾਕਟਰ ਗੋਇਲ, ਮੈਂ ਹਜੇ ਵੀ ਉਹ ਇਸ ਦੁਨੀਆ 'ਚ ਨਹੀਂ ਰਹੇ, ਉਹਨਾਂ ਦਾ ਬੇਟਾ ਸਾਡੇ ਪ੍ਰਧਾਨ ਜੀ ਆ ਡਿਸਟ੍ਰਿਕਟ ਹੁਸ਼ਿਆਰਪੁਰ ਦੇ, ਬੜਾ ਸਾਥ ਦਿੰਦੇ ਸਾਡਾ ਸਾਰੇ ਦਾ।
ਹੂੰ ਹੂੰ ਹੂੰ
ਸਾਰੇ ਇੱਕੋ ਜਿਹੇ ਪਲੇਅਰ ਨਹੀਂ ਆ ਸਾਡੇ, ਹੁਣ ਵੀ ਕਈ ਪਲੇਅਰ ਜਿਹੜੇ ਐਸੇ ਗਰੀਬ ਆ ਜਿਹੜਾ ਕਿਰਾਇਆ ਨਹੀਂ ਦੇ ਸਕਦੇ, ਟਰੈਕ ਸੂਟ ਨਹੀਂ ਲੈ ਸਕਦੇ ਕੋਈ।
ਹੂੰ ਅੱਛਾ।
ਅਸੀਂ ਓਨੇ ਜੋਗੇ ਹੋ ਗਏ ਆ ਕਿ ਅਸੀਂ ਉਹਨਾਂ ਨੂੰ ਕਿਰਾਇਆ ਵੀ ਦੇ ਦਈਦਾ ਆ, ਟਰੈਕ ਸੂਟ ਵੀ ਲੈ ਦਈਦੇ ਆ।
ਹੂੰ ਹੂੰ
ਸਾਡੇ ਕੋਚ ਸਾਹਿਬ ਜਿਹੜੇ ਸਿੰਦਰ, ਉਹ ਬਹੁਤ ਕਰਦੇ ਹੈਲਪ।
ਅੱਛਾ।
ਜਿੱਦਾਂ ਪਲੇਅਰ ਜਾਣੇ ਆ, ਕਿਸੇ ਨੇ ਦਿੱਲੀ ਜਾਣਾ ਖੇਲਣ ਜਾਂ ਕੁਛ ਜਾਣਾ, ਨਹੀਂ ਹੁੰਦੇ, ਕਈ ਘਰਾਂ ਦੇ ਹਾਲਾਤ ਐਸੇ ਆ।
ਹੂੰ ਅੱਛਾ, ਚਲੋ ਮੈਂ ਤੁਹਾਡੀ ਅੱਜ ਨਿੱਜੀ ਜ਼ਿੰਦਗੀ ਬਾਰੇ ਵੀ ਗੱਲਾਂ ਕਰੂੰਗਾ। ਜਿੱਥੇ ਮੈਂ ਗਲਤ ਹੋਇਆ ਤੁਸੀਂ ਮੈਨੂੰ ਦੱਸ ਦਿਓ ਵੀ ਇਹ ਗੱਲ ਨਹੀਂ ਹੈ।
ਨਹੀਂ ਨਹੀਂ,
ਕਹਿੰਦੇ ਵੀ ਇੱਕ ਵਾਰੀ ਤੁਹਾਡੇ ਮੈਚ ਹੋ ਰਹੇ ਸੀਗੇ, ਡਿਸਟ੍ਰਿਕਟ ਲੈਵਲ ਤੇ ਸੀਗੇ ਸ਼ਾਇਦ, ਵੀ ਜਿਹੜੇ ਫਾਈਨਲ ਦੇ ਵਿੱਚ ਤੁਹਾਡੇ ਸਗੇ ਭਰਾ ਦੇ ਨਾਲ ਮੁਕਾਬਲਾ ਹੋ ਗਿਆ ਸੀਗਾ, ਉਹ ਕੀ ਕਹਾਣੀ ਸੀਗੀ?
ਹਾਂ, 1981 ਦੀ ਗੱਲ ਹੈ ਜੀ।
ਅੱਛਾ,
ਡਿਸਟ੍ਰਿਕਟ ਹੋ ਰਹੀ ਸੀ ਹੁਸ਼ਿਆਰਪੁਰ 'ਚ ਅਤੇ ਮੇਰੀ ਔਰ ਮੇਰੇ ਬ੍ਰਦਰ ਦੀ ਫਾਈਨਲ ਮੇਰੀ ਸੀਗੀ ਬਾਊਟ ਜੀ ਜੂਡੋ ਦੀ ਜੀ।
ਠੀਕ ਹੈ। ਤੁਸੀਂ ਜਿੱਤਦੇ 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 ਫਾਈਨਲ ਦੇ ਵਿੱਚ ਆਪਣੇ ਭਰਾ ਦੇ।
ਹਾਂ, ਭਰਾ ਦੇ ਨਾਲ ਫਸ ਪਈ ਮੇਰੀ ਜੀ।
ਅੱਛਾ।
ਉਹ ਮੈਨੂੰ ਕਹਿੰਦਾ ਤੂੰ ਦੇ ਦੇ, ਮੈਂ ਕਿਹਾ ਨਾ, ਲੜ ਕੇ ਲੈ ਲਾ। ਮੈਂ ਕਿਹਾ ਮੈਦਾਨ 'ਚ ਲੜ ਕੇ ਲੈ ਲਾ, ਉੱਦਾਂ ਨਹੀਂ ਮੈਂ ਦੇਣੀ ਤੈਨੂੰ।
ਅੱਛਾ,
ਫਿਰ ਦੋਨਾਂ ਦੀ ਫਾਈਟ ਹੀ, ਮੈਂ ਜਿੱਤ ਗਿਆ ਜੀ ਉੱਤੋਂ, ਮੈਂ ਜਿੱਤ ਗਿਆ।
ਤੁਸੀਂ ਜਿੱਤ ਗਏ। ਇਹ ਵੱਡੇ ਭਰਾ ਨੇ ਕਿਹਾ ਹੋਣਾ ਵੀ ਨਿੱਕਾ ਕੋਈ ਗੱਲ ਨਹੀਂ ਕਿ
ਉਹ ਕਹਿੰਦਾ ਮੈਂ ਲੜਿਆ ਨਹੀਂ, ਤੈਨੂੰ ਦੇ ਦਿੱਤੀ। ਮੈਂ ਕਿਹਾ ਚੱਲ ਠੀਕ ਆ, ਚੱਲ, ਮੈਂ ਕਿਹਾ ਕੋਈ ਗੱਲ ਨਹੀਂ ਇੱਦਾਂ ਦੀ, ਚਲੋ ਵੱਡਾ ਬ੍ਰਦਰ ਆ ਜੀ।
ਹਾਂ ਹਾਂ।
ਫਿਰ ਹੁਣ ਵੀ ਮੇਰੀ ਇਹੀ ਨੇਚਰ ਆ, ਜੋ ਵੀ ਅਸੀਂ ਫੀਲਡ 'ਚ ਵੀ ਰਹੇ ਹਾਂ, ਜੋ ਵੀ ਰਹੇ ਹਾਂ, ਅੜ ਕੇ ਰਹੇ ਹਾਂ, ਇਹ ਨਹੀਂ ਕਿਸੇ ਦੇ ਨਾਲ ਝੁਕੇ ਹਾਂ, ਕੁਛ ਵੀ ਆ।
ਅੱਛਾ। ਹੂੰ
ਤੁਸੀਂ ਵੀ ਜਲੰਧਰ ਦੇ ਮੀਡੀਆ ਦੇ ਮੇਨ ਹੋ, ਤੁਹਾਨੂੰ ਵੀ ਪਤਾ ਆ, ਠੀਕ ਆ।
ਹੂੰ ਜੀ।
ਇਨਸਾਫ ਦੇ ਮਗਰ ਜਾਣਾ, ਜੇ ਸਾਡੇ ਕੋਲ ਗਲਤ ਕੰਮ ਕਰਾਵੇ ਮੈਂ ਨਹੀਂ ਕਰਦਾ ਜੀ, ਕੋਈ ਕਵੇ ਕੋਈ ਕੁਛ ਕਵੇ।
ਹੂੰ ਇਹ ਮੈਨੂੰ ਲੱਗਦਾ ਵੀ ਇਹ ਗੁਣ ਤੁਹਾਡੇ 'ਚ ਇਸ ਕਰਕੇ ਵੀ ਹੈ, ਖੈਰ ਮੈਂ ਸੁਣਿਆ ਵੀ ਹੈ ਤੁਹਾਡੀ ਇਹ ਚੀਜ਼ ਬਾਰੇ ਵੀ ਗਲਤ ਕੰਮ ਦਾ ਸਾਥ ਤੁਸੀਂ ਨਹੀਂ ਦਿੰਦੇ, ਅੜ ਜਾਂਦੇ ਹੋ, ਅਸੀਂ ਕਈ ਵਾਰੀ ਵੇਖਿਆ ਵੀ ਆ ਤੁਹਾਨੂੰ।
ਨਹੀਂ ਨਹੀਂ,
ਇਹ ਫਿਰ ਚੀਜ਼ਾਂ ਮੈਨੂੰ ਲੱਗਦਾ ਵੀ ਘਰ ਦੇ ਵਿੱਚੋਂ ਹੁੰਦੀਆਂ ਨੇ, ਜਦੋਂ ਬੰਦੇ ਨੇ ਗਰੀਬੀ ਦੇਖੀ ਹੋਵੇ, ਜਦੋਂ ਬੰਦੇ ਨੇ ਉਹ ਸਮਾਂ ਦੇਖਿਆ ਹੋਵੇ, ਤੇ ਫਿਰ ਉਹ ਯਾਦ ਵੀ ਰੱਖਦਾ।
ਅਸੀਂ ਉਹ ਪਰਿਵਾਰ 'ਚੋਂ ਉੱਠੇ ਹਾਂ, ਛੋਟੇ ਪਰਿਵਾਰ 'ਚੋਂ ਉੱਠੇ ਸੀ। ਸਾਡਾ ਪਿੰਡ ਸਲੋਣਾ ਦਸੂਹੇ ਦੇ ਨਾਲ, ਡੋਗਰਿਆਂ ਦਾ ਪਿੰਡ ਆ ਸਾਡਾ।
ਜੀ। ਅੱਛਾ ਜੀ।
ਬ੍ਰਦਰ ਮੇਰਾ ਸਰਪੰਚ ਆ ਉੱਥੇ ਦਾ।
ਅੱਛਾ।
ਅਸੀਂ ਉੱਥੋਂ ਆਏ, ਮੇਰੇ ਫਾਦਰ ਜਿਹੜੇ ਸੀਗੇ ਉੱਥੋਂ ਨਿਕਲ ਕੇ ਆਏ ਆ, ਉਹਨਾਂ ਨੇ ਕੱਪੜੇ ਦੀ ਦੁਕਾਨ 'ਤੇ ਕੰਮ ਕੀਤਾ।
ਹੂੰ
ਕੱਪੜੇ ਦੀ ਦੁਕਾਨ ਤੋਂ ਹੀ ਉਹਨਾਂ ਨੇ ਉਸ ਤੋਂ ਬਾਅਦ ਆਪਣਾ ਸ਼ੋਪ ਖੋਲ੍ਹੀ ਆ।
ਹੂੰ
ਸ਼ੋਪ ਤੋਂ ਬਾਅਦ ਕਈ ਹੋ ਜਾਂਦੇ ਰੀਜਨ, ਬੰਦੇ ਦੇ ਡਾਊਨਫਾਲ ਆ ਗਿਆ ਸਮਾਂ, ਫਿਰ ਵੀ ਸਾਨੂੰ ਉਹਨਾਂ ਨੇ ਵਧੀਆ ਤਾਲੀਮ ਦਿੱਤੀ, ਪੜ੍ਹਾਇਆ, ਮੇਰੇ ਬ੍ਰਦਰ ਨੂੰ ਪੜ੍ਹਾਇਆ, ਮੇਰੀ ਸਿਸਟਰ ਨੂੰ ਪੜ੍ਹਾਇਆ, ਸਾਨੂੰ ਪੜ੍ਹਾਇਆ, ਆਪ ਤੰਗ ਹੋ ਕੇ।
ਸਮਾਂ ਹੈ ਮਾੜਾ ਚੰਗਾ। ਹੂੰ ਹੂੰ ਹੂੰ
ਮੈਂ ਹੁਣ ਤੁਹਾਨੂੰ ਸਹੀ ਦੱਸਦਾ, ਇੱਕ ਮੈਂ ਨਾਰਥ ਜ਼ੋਨ ਖਾਣਾ ਜਾਣਾ ਖੇਲਣ ਸੀ ਚੰਡੀਗੜ੍ਹ, ਅਤੇ ਮੈਂ ਉਹਨਾਂ ਨੂੰ ਸਵੇਰੇ ਕਿਹਾ, ਮੈਂ ਕਿਹਾ ਪਾਪਾ ਜੀ ਦੇ ਦਿਓ ਕਿਰਾਇਆ ਦੇ ਦਿਓ।
ਅੱਛਾ। ਹੂੰ
ਅਤੇ ਉਹ ਕਹਿੰਦੇ ਪੁੱਤ ਜੇਬ 'ਚ 5 ਰੁਪਏ ਆ,
ਅੱਛਾ।
5 ਰੁਪਏ ਮੈਂ ਲੈ ਲਾ।
ਹੂੰ
ਅਤੇ ਮੈਂ ਉਹਨਾਂ ਦੀ ਜੇਬ 'ਚੋਂ 5 ਰੁਪਏ ਲੈ ਕੇ ਦਿੱਤੇ। ਅਤੇ ਉਦੋਂ ਮੈਨੂੰ ਨਹੀਂ ਪਤਾ, ਸ਼ਾਇਦ ਰੁਪਈਆ ਕਿਰਾਇਆ ਹੋਊਗਾ 1981-82 'ਚ।
ਇਹ ਜਾਣਾ ਕਿੱਥੇ ਸੀ ਤੁਸੀਂ?
ਚੰਡੀਗੜ੍ਹ ਜੀ।
ਅੱਛਾ, ਉਦੋਂ ਕਿਰਾਇਆ ਇੱਕ?
ਇਹ 1 ਰੁਪਈਆ ਜਾਂ 1.5 ਰੁਪਈਆ ਹੁੰਦਾ ਨਾ ਉਸ ਟਾਈਮ ਦੇ ਉੱਤੇ।
ਅੱਛਾ। ਹੂੰ
ਅਤੇ ਮੇਰੇ ਕੋਚ ਸਾਹਿਬ ਸੀ ਸੁਰਿੰਦਰ ਸਿੰਘ ਸੋਢੀ, ਉਹਨਾਂ ਨੇ ਫਿਰ ਮੇਰੇ ਤੋਂ ਲੈ ਲਏ, ਕਹਿੰਦੇ ਕੋਈ ਨਹੀਂ ਜ਼ਿਆਦਾ ਲੱਗਣੇ ਤਾਂ ਕੋਈ ਗੱਲ ਨਹੀਂ।
ਤੁਸੀਂ ਗੱਲ ਥੋੜ੍ਹੀ ਜਿਹੀ ਭੁੱਲ ਰਹੇ ਹੋ ਵੀ ਜਦੋਂ 5 ਰੁਪਏ ਤੁਹਾਨੂੰ ਉਹਨਾਂ ਨੇ ਫੜਾਏ ਹੱਥ ਦੇ ਵਿੱਚ, ਤਾਂ ਫਿਰ ਉਹ ਇਹ ਗੱਲ ਕੀ ਆਖੀ ਸੀ ਉਹਨਾਂ ਨੇ?
ਉਹਨਾਂ ਨੇ ਕਿਹਾ ਪੁੱਤਰ ਇਹ ਸਵੇਰੇ ਦੁੱਧ ਦੱਧ ਨਹੀਂ ਆਉਣਾ, ਇਹ ਦੇਖ ਲਾ।
ਹਾਂ।
ਸਵੇਰੇ ਆਏ ਦੁੱਧ ਲਈ ਮੈਂ ਲੈ ਕੇ ਆਉਂਦਾ ਨਾ ਪੈਸੇ, ਖੰਡ ਖੁੰਡ ਲਈ ਜੋ ਵੀ ਹੈਗਾ। ਤੇ ਮੈਂ ਫਿਰ ਥੋੜ੍ਹਾ ਜਿਹਾ ਚੁੱਪ ਕਰ ਗਿਆ। ਕਹਿੰਦੇ ਚੱਲ ਲੈ ਜਾ, ਕੋਈ ਗੱਲ ਨਹੀਂ, ਮੈਂ ਦੇਖ ਲਊਂਗਾ।
ਉਸੇ 5 ਰੁਪਏ ਦਾ ਘਰੇ ਦੁੱਧ ਆਉਣਾ ਸੀ, ਪੱਤੀ ਆਉਣੀ ਸੀ।
ਆਹੋ, ਉਹੀ ਪੱਤੀ ਆਉਣਾ ਸੀ, ਉਹੀ ਚਾਹ ਪੱਤੀ।
ਤੇ ਉਹ 5 ਰੁਪਏ ਤੁਹਾਨੂੰ ਦੇ ਦਿੱਤੇ।
ਉਹ ਫਿਰ ਮੈਨੂੰ ਦੇ ਦਿੱਤੇ ਕਿਉਂਕਿ ਮੈਂ ਖੇਲਣ ਜਾਣਾ ਸੀ। ਠੀਕ ਹੈ ਜੀ। ਉਦੋਂ ਚੰਡੀਗੜ੍ਹ ਸਾਨੂੰ, ਅਸੀਂ ਹੁਸ਼ਿਆਰਪੁਰ ਦੇ ਪਿੰਡ 'ਚੋਂ ਆਏ, ਹੁਸ਼ਿਆਰਪੁਰ 'ਚ ਰਹਿਣਾ ਸੀ, ਸਾਨੂੰ ਚੰਡੀਗੜ੍ਹ ਦਾ ਚਾਅ ਬਹੁਤ ਸੀ ਕਿ ਚੰਡੀਗੜ੍ਹ ਜਾਣਾ, ਉੱਥੇ ਕਿੱਦਾਂ ਦੀ ਦੁਨੀਆ, ਕਿੱਦਾਂ ਦੇ ਲੋਕ ਆ, ਸੜਕਾਂ।
ਅੱਛਾ, ਜਦੋਂ ਬਾਪੂ ਜੀ ਨੇ ਇੰਨੀ ਗੱਲ ਕਹੀ ਹੋਊਗੀ, ਮੈਨੂੰ ਲੱਗਦਾ ਕਿ ਮਨ 'ਚ ਉਦੋਂ ਆ ਗਿਆ ਹੋਊਗਾ ਵੀ ਇਹ ਹੁਣ ਜ਼ਿੰਦਗੀ 'ਚ ਕੁਝ ਕਰਨਾ ਪੈਣਾ, ਨਹੀਂ ਤਾਂ।
ਨਹੀਂ, ਮਿਹਨਤ ਉਹਨਾਂ ਨੂੰ ਸੀਗਾ ਕਿ ਮੈਂ, ਉਹਨਾਂ ਨੂੰ ਪਤਾ ਸੀ ਕਿ ਮਿਹਨਤ ਕਰਦਾ ਮੈਂ। ਸਵੇਰੇ 4 ਵਜੇ ਉੱਠ ਕੇ ਸਾਡੇ ਘਰ ਦੇ ਕੋਲ ਮੰਦਰ ਆ, ਉਹ ਧੋਈਦਾ ਸੀ, ਧੋ ਕੇ ਫਿਰ ਜਾਣਾ। ਉਹਦੀ ਕਿਰਪਾ ਵੀ ਆ।
ਤੁਸੀਂ ਭਾਵੁਕ ਵੀ ਹੋ ਰਹੇ ਹੋ, ਉਹ ਚੀਜ਼ਾਂ ਕਈ ਵਾਰੀ ਆ ਜਾਂਦੀਆਂ ਨੇ ਅੱਗੇ, ਕਿਉਂਕਿ ਸਮਾਂ ਇਹ ਬਹੁਤ ਵੱਡਾ ਸਮਾਂ ਹੁੰਦਾ ਵੀ ਇੰਨੀ ਗਰੀਬੀ ਚੋਂ ਨਿਕਲ ਕੇ ਜਦੋਂ ਇਹ ਚੀਜ਼ਾਂ ਹਾਸਲ ਹੁੰਦੀਆਂ ਨੇ ਤਾਂ ਫਿਰ ਬੰਦੇ ਨੂੰ ਖੁਸ਼ੀ ਦਾ ਵੀ ਟਿਕਾਣਾ ਨਹੀਂ ਰਹਿੰਦਾ। ਤਾਂ ਫਿਰ ਮਾਂ ਪਿਓ ਨੇ ਜਦੋਂ ਮਾਣ ਕੀਤਾ, ਉਹ ਕੀ ਸਮਾਂ ਸੀਗਾ ਉਦੋਂ?
ਉਹਨਾਂ ਨੂੰ ਪਤਾ ਸੀ ਮੈਂ ਗੇਮ ਕਰਦਾ ਪਿਆ, ਕਿ ਮੇਰਾ ਮੁੰਡਾ ਨੈਸ਼ਨਲ, ਉਹਨਾਂ ਨੂੰ ਪਤਾ ਨਹੀਂ ਸੀ ਵਿਚਾਰਿਆਂ ਨੂੰ ਨੈਸ਼ਨਲ ਕੀ ਹੁੰਦਾ, ਕੁਛ ਨਹੀਂ।
ਹੂੰ ਹੂੰ
ਉਹਨਾਂ ਨੂੰ ਪਤਾ ਕਿ ਖੇਡਦਾ ਪਿਆ, ਇਹ ਮੈਡਲ ਜਿੱਤ ਕੇ ਆਉਂਦਾ।
ਹੂੰ
ਕਿ ਜਦੋਂ ਮੇਰੀ ਅਖਬਾਰ 'ਚ ਫੋਟੋ ਆਉਂਦੀ ਸੀ ਜਾਂ ਕੁਛ ਆਉਂਦੀ ਸੀ ਤਾਂ ਉਹ ਬਾਜ਼ਾਰ 'ਚ ਦਿਖਾਉਂਦੇ ਹੁੰਦੇ ਸੀ।
ਹੂੰ ਬਾਪੂ ਜੀ ਨੇ ਦਿਖਾਉਣੀ ਵੀ ਜਿਹੜੇ ਬਾਜ਼ਾਰ 'ਚ ਦੁਕਾਨ ਹੁੰਦੀ ਸੀਗੀ।
ਹਾਂ ਸੀ ਕਿ ਮੇਰੇ ਮੁੰਡੇ ਦੀ ਆਹ ਫੋਟੋ ਆਈ ਆ। ਉਹਨਾਂ ਨੂੰ ਨਹੀਂ ਪਤਾ ਖੇਡਦਾ ਕਿ ਨਹੀਂ ਖੇਡਦਾ। ਫਿਰ ਜਦੋਂ ਮੈਂ ਚਟੋਪਾਧਿਆ ਸਾਹਿਬ ਆਏ ਆ, ਮੈਨੂੰ ਭਰਤੀ ਕੀਤਾ ਉਹਨਾਂ ਨੇ, ਉਸ ਤੋਂ ਬਾਅਦ ਫਿਰ ਉਹਨਾਂ ਨੂੰ ਪਤਾ ਲੱਗਾ ਕਿ ਗੇਮ ਚੱਲਦੀ ਆ।
ਮਾਂ ਪਿਓ ਨੇ ਬੜਾ ਉਸ ਸਮੇਂ ਦੁੱਖ ਜਾਂ ਗਰੀਬੀ ਝੱਲੀ ਹੋਊਗੀ। ਮੈਨੂੰ ਲੱਗਦਾ ਕਿ ਬੱਚਿਆਂ ਨੂੰ ਇੰਨਾ ਨਹੀਂ ਪਤਾ ਲੱਗਦਾ ਵੀ ਜਿਹੜੀ ਮਾਂ ਪਿਓ ਸੈਕਰੀਫਾਈਸ ਕਰ ਲੈਂਦੇ ਆ ਆਪਣੇ ਬੱਚਿਆਂ ਲਈ। ਫਿਰ ਸੁੱਖ ਮਾਣਿਆ ਉਹਨਾਂ ਨੇ?
ਪੂਰਾ।
ਕਿਹੜੀ ਕਿਹੜੀਆਂ ਰੀਝਾਂ ਪੁਗਾਈਆਂ ਫਿਰ ਤੁਸੀਂ ਉਹਨਾਂ ਦੀਆਂ?
ਉਹਨਾਂ ਨੇ ਜੋ ਕਿਹਾ, ਕਿੱਥੇ ਜਾਣਾ, ਸਾਰਾ ਉਹਨਾਂ ਨੇ ਜਹਾਜ਼ ਵੀ ਚੜ੍ਹਾਇਆ, ਮੈਂ ਹਰ ਚੀਜ਼ ਚੜ੍ਹਾਈ ਉਹਨਾਂ ਨੂੰ।
ਹੂੰ ਹੂੰ ਅੱਛਾ।
ਕਿਤੇ ਵੀ ਯਾਤਰਾ 'ਤੇ ਜਾਣਾ ਉਹਨਾਂ ਨੇ, ਉਹਨਾਂ ਨੂੰ ਯਾਤਰਾ ਚਾਰੋਂ ਧਾਮ ਕਰਾਏ,
ਕਰਵਾ ਦੀ ਉਹਨਾਂ ਨੂੰ।
ਹਰ ਯਾਤਰਾ ਕਰਾਈ, ਹਰ ਕੁਛ ਕਰਾਇਆ।
ਮੈਂ ਤੁਹਾਨੂੰ ਜਿੰਨਾ ਕੁ ਅਬਜ਼ਰਵ ਕਰਦਾ ਜਾਂ ਜਿੰਨੇ ਕੁ ਵਾਰੀ ਆਪਾਂ ਮਿਲ ਚੁੱਕੇ ਹਾਂ, ਤੁਸੀਂ ਧਾਰਮਿਕ ਬਹੁਤ ਹੋ। ਤੁਸੀਂ ਮੈਨੂੰ ਲੱਗਦਾ ਕਿ ਮਾਤਾ ਦੇ ਬਹੁਤ ਵੱਡੇ ਭਗਤ ਹੋ, ਤੁਸੀਂ ਉੱਥੇ ਹਰ ਸਾਲ ਜਾਂਦੇ ਵੀ ਹੋ ਜਿਵੇਂ ਤੁਸੀਂ ਦੱਸਿਆ।
ਨਹੀਂ, ਹਰ ਮੰਗਲਵਾਰ ਅਸੀਂ ਹਰ ਮੰਗਲਵਾਰ ਮੰਦਿਰ ਤੋਂ ਕੇ ਆਈਦਾ।
ਹੂੰ
ਸੁੱਖਿਆ ਕਿੰਨੇ ਸਾਲ ਸਾਨੂੰ ਜਾਂਦਿਆਂ ਨੂੰ ਹੋ ਗਏ, ਉਹ ਉਹਦੀ ਦੇਣ ਹੀ ਆ।
ਹੂੰ ਵਿਸ਼ਵਾਸ ਪੂਰਾ ਤੁਹਾਨੂੰ ਵੀ ਸਮਾਂ ਜਿੱਦਾਂ ਦਾ ਮਰਜ਼ੀ, ਚਾਹੇ ਚੰਗਾ ਮਾੜਾ
ਹਾਂ, ਵਿਸ਼ਵਾਸ ਪੂਰਾ ਮਾੜਾ ਹੋਏ ਉਹਦੀ ਦਰ ਨਹੀਂ ਛੱਡਿਆ।
ਮਾਂ ਪਿਓ ਦੀ ਕੋਈ ਸੀਗੀ ਰੀਝ ਵੀ ਅਸੀਂ ਜਦੋਂ ਸਾਡਾ ਬੱਚਾ ਕਾਮਯਾਬ ਹੋਊਗਾ ਤੇ ਸਾਨੂੰ ਇਹ ਕਰਵਾ ਦੇ, ਕਦੀ ਉਹ ਜਿਹੜੀ ਰੀਝ ਪੂਰੀ ਕੀਤੀ ਹੋਵੇ? ਇੱਕ ਬੰਦੇ ਦੇ ਦਿਮਾਗ 'ਚ ਕਈ ਵਾਰੀ ਹੁੰਦਾ ਵੀ ਮੈਂ ਜਦੋਂ ਕੁਝ ਬਣ ਗਿਆ ਇਹ ਜ਼ਰੂਰ ਕਰਵਾਊਂਗਾ।
ਉਹਨਾਂ ਦੇ ਮਨ ਦੇ ਵਿੱਚ ਸੀਗੀ ਕਿ ਯਾਤਰਾ ਕਰਨੀ, ਚਾਰੋਂ ਧਾਮ ਕਰਨੇ।
ਚਾਰ ਧਾਮ ਦੀ, ਅੱਛਾ, ਬਹੁਤ ਵੱਡੀ ਗੱਲ ਹੈ ਜੀ ਇਹ।
ਹਾਂ, ਮੈਂ ਉਹ ਮਾਤਾ ਆਪਣੀ ਨੂੰ, ਫਾਦਰ ਨੂੰ ਚਾਰੋਂ ਧਾਮ ਕਰਾਏ ਪੂਰੇ, ਐਨ ਆਪ ਛੱਡ ਕੇ ਆਉਂਦਾ ਸੀ।
ਅੱਛਾ ਅੱਛਾ।
ਗੱਡੀ ਭੇਜਣੀ ਜਾਂ ਜਿੱਥੇ ਵੀ ਜਾਣਾ ਉਹਨਾਂ ਨੇ।
ਹੂੰ
ਉਹਨਾਂ ਦਾ ਜਦੋਂ ਮੇਰੇ ਫਾਦਰ ਨੂੰ ਕੈਂਸਰ ਸੀ, ਉਦੋਂ SV1 ਸੀ ਇੱਥੇ ਜਲੰਧਰ, ਸਾਡੇ ਮਾਨਯੋਗ DGP ਸਾਹਿਬ ਜਿਹੜੇ ਸੀ, ਇਹ ਉਦੋਂ CP Jalandhar ਸੀ।
ਅੱਛਾ ਜੀ। ਹੂੰ ਹੂੰ
ਮੈਂ ਸਾਨੂੰ ਰਿਕੁਐਸਟ ਕੀਤੀ, ਮੈਂ ਕਿਹਾ ਸਰ ਮੇਰੇ ਫਾਦਰ ਦੀ ਲਾਸਟ ਸਟੇਜ ਆ।
ਠੀਕ ਹੈ।
ਉਹਨਾਂ ਨੇ ਕਿਹਾ ਨਰੇਸ਼ ਕੈਰੀ ਔਨ, ਜੋ ਤੇਰਾ ਦਿਲ ਕਰਦਾ ਕਰ। ਮੈਂ ਉਹਨਾਂ ਨੂੰ ਸਾਰੇ ਚਿੰਤਪੁਰਨੀ, ਜਵਾਲਾ ਜੀ, ਬਾਬਾ ਬਾਲਕ ਨਾਥ, ਸਾਰੀ ਪੂਜਾ ਕਰਾਈ ਉਹਨਾਂ ਦੀ।
ਹੂੰ
ਚਲੋ ਮਹੀਨੇ ਕੁ ਬਾਅਦ ਉਹ ਚਲੋ ਉੱਪਰ ਚਲ ਗਏ, ਪਰ ਉਹਨਾਂ ਦੀ ਮਨੋਕਾਮਨਾ ਪੂਰੀ ਕੀਤੀ ਹਰ ਚੀਜ਼ ਦੀ।
ਹੂੰ ਵੀ ਜਿਹੜੀ ਉਹਨਾਂ ਦੇ ਦਿਲ 'ਚ ਇੱਛਾ ਸੀਗੀ ਉਹ ਕੀਤੀ।
ਮਦਰ ਮੇਰੇ ਹਜੇ 2 ਕੁ ਮਹੀਨੇ ਹੋਏ ਪੂਰੇ ਹੋਏ ਆ।
ਅੱਛਾ।
ਹਾਂ, ਉਹਨਾਂ ਦੇ ਵੀ ਕੋਈ ਵੀ ਮੇਰੇ ਕੋਲ ਹੀ ਰਹਿੰਦੇ ਸੀ, ਮੈਂ ਹੀ ਸੇਵਾ ਕਰਦਾ ਸੀ ਉਹਨਾਂ ਦੀ, ਮੇਰੇ ਕੋਲ ਹੀ ਰਹਿੰਦੇ ਸੀ।
ਹੂੰ ਹੂੰ ਖੈਰ ਚਲੋ ਆਪਾਂ ਜ਼ਿਆਦਾ ਭਾਵੁਕ ਹੋ ਗਿਆ ਕਿਉਂਕਿ ਇਹ ਚੀਜ਼ਾਂ ਦਿਲੋਂ ਹੁੰਦੀਆਂ ਨੇ ਕਿ ਜਿਹੜੀਆਂ ਚੀਜ਼ਾਂ ਨਿਕਲਦੀਆਂ ਨੇ।
ਨਹੀਂ। ਹੂੰ
ਅੱਛਾ ਚਲੋ ਉਹ ਕਿੱਸਾ ਦੱਸੋ ਵੀ ਜਦੋਂ ਤੁਸੀਂ ਪੰਜਾਬ ਪੁਲਿਸ 'ਚ ਭਰਤੀ ਹੋਏ, ਤੁਹਾਨੂੰ ਇੱਕ ਹਿਸਾਬ ਨਾਲ ਕਹਿ ਲਈਏ ਵੀ ਕਿਡਨੈਪ ਕਰ ਲਿਆ ਸੀਗਾ, ਵੀ ਭਰਤੀ ਕਰਨ ਲਈ ਕਿਡਨੈਪ ਕਰ ਲਿਆ ਸੀਗਾ।
ਮੈਂ ਇੰਡੋਰ ਸਟੇਡੀਅਮ ਹੁਸ਼ਿਆਰਪੁਰ ਪ੍ਰੈਕਟਿਸ ਕਰਦਾ ਸੀ।
ਅੱਛਾ।
ਚੱਟੋਪਾਧਿਆ ਸਾਹਿਬ ਜਿਹੜੇ ਸਾਡੇ ਸੀਗੇ DGP ਸਾਹਿਬ ਕਾ ਰਿਟਾਇਰ ਹੋ ਚੁੱਕੇ, ਉਹ ਉਦੋਂ ASP ਸੀਗੇ ਸੀ ਲੁਧਿਆਣਾ,
ਹੂੰ
ਉਦੋਂ SSP ਸੀਗੇ ਸੈਣੀ ਸਾਹਿਬ।
ਅੱਛਾ।
ਉਹ ਮੈਨੂੰ ਰਾਤ ਨੂੰ ਘਰੋਂ ਲੈ ਕੇ ਗਏ।
ਹੂੰ
ਉਸ ਵੇਲੇ ਅੱਤਵਾਦ ਦਾ ਟਾਈਮ ਬਹੁਤ ਸੀ, ਘਰ ਦੇ ਡਰਦੇ ਸੀ।
ਅੱਛਾ। ਹੂੰ
ਉਹ ਫਿਰ ਮੈਨੂੰ ਉਸ ਵੇਲੇ ਲੈ ਕੇ ਗਏ ਕਿ ਚੱਲ ਭਰਤੀ ਕਰਨਾ ਤੈਨੂੰ।
ਹੂੰ
ਫਿਰ ਰਾਜਵੀਰ ਗਿੱਲ ਜਿਹੜੇ DIG Patiala range ਸੀਗੇ ਉਦੋਂ, ਮੈਨੂੰ ਰਾਤ ਨੂੰ 1:30 ਵਜੇ ਭਰਤੀ ਕੀਤਾ ਉਹਨਾਂ ਨੇ।
ਹਾਂਜੀ। ਅੱਛਾ।
ਰਾਤ ਨੂੰ ਉਸ ਵੇਲੇ ਭਰਤੀ ਕਰਕੇ ਉਸ ਵੇਲੇ ਨੰਬਰ ਦੇ ਕੇ ਉਹ ਵੇਲੇ ASI ਉਸ ਵੇਲੇ ਬਣਾਇਆ ਸ਼ਾਮ ਨੂੰ ਉਹਨਾਂ ਨੇ।
ਤਾਂ ਤੁਹਾਨੂੰ ਉਹਨਾਂ ਨੇ ਉਦੋਂ ASI ਦੀ ਪਦਵੀ ਦੇ
ਉਹਨਾਂ ਨੇ ਬਣਾਇਆ। ਫਿਰ ਜਿੱਦਾਂ ਜਿੱਦਾਂ ਮੇਰੀ ਮੈਡਲ ਆਉਂਦੇ ਰਹੇ,
ਘਰ ਦੇ ਕਿਤੇ ਮਨਾ ਕਰਦੇ ਸੀਗੇ ਤੁਹਾਨੂੰ?
ਘਰ ਦੇ ਅੱਤਵਾਦ ਸੀ ਉਸ ਵੇਲੇ, ਡਰਦੇ ਸੀ।
ਡਰਦੇ ਸੀਗੇ।
ਪਰ ਚਲੋ ਅਸੀਂ ਕਿਹਾ ਸੀ ਚਲੋ ਆਪਣੇ ਦੇਸ਼ ਦੀ ਸੇਵਾ ਕਰਨੀ ਆ, ਕੋਈ ਗੱਲ ਨਹੀਂ, ਜੇ ਮਰ ਵੀ ਜਾਵਾਂਗੇ ਤਾਂ ਕੋਈ ਗੱਲ ਨਹੀਂ।
ਹੂੰ ਹੂੰ
ਅਤੇ ਫਿਰ ਮਦਰ ਕਹਿੰਦੇ ਚੱਲ ਕੋਈ ਨਹੀਂ ਪੁੱਤ, ਹੋ ਜਾਓ। ਫਿਰ ਅਸੀਂ ਹੋ ਗਏ ਸੀ ਉਸ ਟਾਈਮ ਦੇ ਉੱਤੇ।
ਹੂੰ ਹੂੰ
ਫਿਰ ਉਸ ਤੋਂ ਬਾਅਦ ਸਪੋਰਟਸ ਕਰਦੇ ਰਹੇ ਨਾਲ ਨਾਲ।
ਨਾਲ ਦੀ ਨਾਲ ਫਿਰ ਤੁਸੀਂ ਕਰਦੇ ਰਹੇ ਫਿਰ ਸਪੋਰਟ?
ਹਾਂ, ਸਪੋਰਟਸ ਕਰਦੇ ਰਹੇ ਨਾਲ ਨਾਲ। ਇੰਡੀਆ ਪੁਲਿਸ 'ਚੋਂ ਮੈਡਲ ਆਇਆ ਮੇਰਾ, ਨੈਸ਼ਨਲ 'ਚੋਂ ਗੋਲਡ ਸੀ, ਸਾਊਥ ਏਸ਼ੀਆ 'ਚੋਂ ਗੋਲਡ ਸੀ।
ਹੂੰ ਹੂੰ ਹੂੰ
ਫਿਰ ਮੈਨੂੰ ਉਹਨਾਂ ਨੇ ASI ਬਣਾਇਆ, Confirm ASI।
ਅੱਛਾ। ਹੂੰ
ਉਸ ਤੋਂ ਬਾਅਦ ਫਿਰ ਮੇਰਾ ਇੰਡੀਆ ਪੁਲਿਸ 'ਚੋਂ ਗੋਲਡ ਆਇਆ, ਨੈਸ਼ਨਲ 'ਚੋਂ ਗੋਲਡ ਆਇਆ। ਫਿਰ ਮੈਂ ਵਰਲਡ ਕੱਪ ਖੇਲਣ ਗਿਆ ਰਸ਼ੀਆ,
ਹੂੰ
ਉਹਦੇ ਵਿੱਚ ਮੇਰਾ ਬ੍ਰੌਂਜ਼ ਸਿਲਵਰ ਮੈਡਲ ਆਇਆ।
ਅੱਛਾ।
ਉਹਦੇ ਵਿੱਚ ਮੈਨੂੰ ਫਿਰ ਇਹਨਾਂ ਨੇ ਸਬ ਇੰਸਪੈਕਟਰ ਬਣਾ ਦਿੱਤਾ ਉਸ ਟਾਈਮ ਦੇ ਉੱਤੇ।
ਅੱਛਾ। ਹੂੰ
ਉਸ ਤੋਂ ਬਾਅਦ ਫਿਰ ਮੈਨੂੰ ਨੈਸ਼ਨਲ ਹੋਈ ਸਾਡੀ ਲੁਧਿਆਣੇ, ਮੈਨੂੰ ਬੈਸਟ ਇੰਡੀਆ ਦਾ ਕੱਢਿਆ ਪਲੇਅਰ ਉਹਨਾਂ ਨੇ।
ਹੂੰ ਅੱਛਾ।
ਫਿਰ ਚਟੋਪਾਧਿਆ ਸਾਹਿਬ ਸੀਗੇ, ਗਿੱਲ ਸਾਹਿਬ ਸੀਗੇ, ਭੁੱਲਰ ਸਾਹਿਬ ਸੀ, ਇਹਨਾਂ ਨੇ ਫਿਰ ਮੈਨੂੰ ਇੰਸਪੈਕਟਰ ਕਨਫਰਮ ਬਣਾ ਦਿੱਤਾ।
ਹੂੰ ਹੂੰ
ਉਸ ਤੋਂ ਬਾਅਦ ਫਿਰ ਮੈਨੂੰ ਮਹਾਰਾਜਾ ਰਣਜੀਤ ਸਿੰਘ ਅਵਾਰਡ ਮਿਲਿਆ, ਪੰਜਾਬ ਦਾ ਸਭ ਤੋਂ ਵੱਡਾ ਜਿਹੜਾ ਅਵਾਰਡ ਹੁੰਦਾ ਆ।
ਠੀਕ ਹੈ। ਜੀ ਜੀ ਜੀ।
ਉਹ ਫਿਰ ਸਾਡੇ RC Singh ਸੀ SSP Hoshiarpur, ਉਹਨਾਂ ਨੇ ਮੈਨੂੰ ਹੁਸ਼ਿਆਰਪੁਰ ਲਿਆਂਦਾ।
ਅੱਛਾ। ਹੂੰ
ਫਿਰ ਮੈਂ ਇੱਥੇ ਪ੍ਰੈਕਟਿਸ ਕੀਤੀ, ਇੱਥੇ ਜਿੱਤਿਆ। ਫਿਰ ਸਾਡੇ ਸ਼੍ਰੀ ਈਸ਼ਵਰ ਸਿੰਘ ਹੁਣੀ ਸੀਗੇ, ASP headquarter ਹੁੰਦੇ ਸੀ, ਇਹ SSP ਨਵੇਂ ਸ਼ਹਿਰ ਲੱਗੇ। ਮੈਂ ਫਿਰ ਇਹਨਾਂ ਨਾਲ ਉੱਥੇ ਚਲਾ ਗਿਆ ਬਦਲੀ ਕਰਾ ਕੇ।
ਅੱਛਾ।
ਇਹਨਾਂ ਨੇ ਮੈਨੂੰ ਫਿਰ ਉਸ ਟਾਈਮ 'ਤੇ ਦੇਖਿਆ ਮੈਨੂੰ ਸਾਰਾ, ਫਿਰ ਇਹਨਾਂ ਨੇ ਮੈਨੂੰ SHO Balachaur ਲਾਇਆ।
ਅੱਛਾ, ਜਦੋਂ ਤੁਸੀਂ ਜਿਵੇਂ ਗੱਲ ਦੱਸੀ ਕਿ ਮੈਨੂੰ ਡਾਈਟ ਦੇ ਵਿੱਚ ਜਿਵੇਂ ਸਰ ਹੋਣਾਂ ਨੇ 1 ਕਿਲੋ ਦੁੱਧ ਲਾਤਾ, ਕੋਈ ਬੱਚੇ ਹੈਗੇ ਨੇ ਲੋੜਵੰਦ ਜਿਨ੍ਹਾਂ ਦਾ ਕੋਈ ਇਦਾਂ ਦਾ ਤੁਸੀਂ ਪੱਕਾ ਖਰਚਾ ਚੱਕਿਆ ਹੋਵੇ ਜਾਂ ਕੋਈ ਇਦਾਂ ਦੇ ਬੱਚੇ?
ਹਾਂ, ਹੁਸ਼ਿਆਰਪੁਰ ਹੈਗੇ ਕਈ ਗਰੀਬ ਬੰਦੇ, ਬੱਚੇ ਆਉਂਦੇ ਆ ਉਹਨਾਂ ਨੂੰ ਅਸੀਂ ਕਹੀਦਾ ਜਦੋਂ ਤੁਹਾਨੂੰ ਕੋਈ ਚੀਜ਼ ਦੀ ਲੋੜ ਆ ਅਸੀਂ ਹਾਜ਼ਰ ਹਾਂ।
ਅੱਛਾ।
ਅਸੀਂ ਉਹਨਾਂ ਨਾਲ ਜਿੱਦਾਂ ਕਈ ਗਰੀਬ ਨਹੀਂ ਕਿਰਾਇਆ ਹੁੰਦਾ ਕੁਛ, ਅਸੀਂ ਗੱਡੀ ਮੈਟਾਡੋਰ, ਜਿੱਦਾਂ ਕਿਸੇ ਨੇ ਪਟਿਆਲੇ ਟਰੇਲਾਂ 'ਤੇ ਜਾਣਾ, ਕਿਸੇ ਜਾਣਾ, ਅਸੀਂ ਮੈਟਾਡੋਰ ਜਾਂ ਛੋਟੀ ਗੱਡੀ ਕਰ ਦਈਦੀ ਉਹਨਾਂ ਨੂੰ। ਠੀਕ ਆ, ਉਹਨਾਂ ਦਾ ਡਾਈਟ ਦਾ ਖਰਚਾ ਕਰ ਦਈਦਾ। ਜਾਂ ਜਿੱਦਾਂ ਹੁਣ ਪਿੱਛੇ ਸਾਡੇ ਸਟੇਟ ਹੋਈ ਆ, ਠੀਕ ਆ, ਕਈ ਨਹੀਂ ਹੁੰਦੇ ਆ, ਉਹਨਾਂ ਨੂੰ ਐਂਟਰੀ ਕਰਾ ਕੇ ਉਹਨਾਂ ਦੀ ਡਾਈਟ ਲਵਾ ਦਈਦੀ ਆ। ਸਾਡੇ ਕੋਚ ਸਾਹਿਬ ਸੁਰਿੰਦਰ ਸਿੰਘ ਸੋਢੀ ਕੋਚ ਸਾਹਿਬ ਆ, ਚੀਫ ਕੋਚ ਆ ਇੰਡੀਆ ਦੇ, ਉਹ ਬਹੁਤ ਹੈਲਪ ਕਰਦੇ ਆ।
ਅੱਛਾ।
ਮੇਰੀ ਵੀ ਉਹਨਾਂ ਨੇ ਬਹੁਤ ਹੈਲਪ ਕੀਤੀ ਆ, ਛੋਟੇ ਹੁੰਦੇ ਮੇਰੀ ਵੀ ਬਹੁਤ ਹੈਲਪ ਕੀਤੀ ਆ, ਹੁਣ ਵੀ ਬਹੁਤ ਕਰਦੇ ਪਏ। ਅੱਜ ਦੀ ਡੇਟ 'ਚ ਵੀ ਉਹ ਮੈਟ ਦੇ ਨਾਲ ਜੁੜੇ ਆ। ਜਿੰਨੇ ਵੀ ਇੰਟਰਨੈਸ਼ਨਲ ਜੂਡੋ ਦੇ ਪਲੇਅਰ ਆ, ਸਾਰੀ ਉਹਨਾਂ ਦੀ ਦੇਣ ਆ। ਜਿੰਨੇ ਵੀ ਸਾਰੇ ਉਹਨਾਂ ਦੀ ਦੇਣ ਆ, ਉਹ ਪੂਰਾ ਕਰਦੇ ਆ ਉਹਨਾਂ ਦਾ ਕੰਮ।
ਤੇ ਫਿਰ ਜੂਡੋ ਦੀ ਪ੍ਰੈਕਟਿਸ ਹੁਣ ਇਹਨਾਂ ਸਮਿਆਂ 'ਚ ਕਰਦੇ ਹੋ ਤੁਸੀਂ?
ਹਾਂ, ਮੈਂ ਡੇਲੀ ਸਵੇਰੇ 4-5, 5-6 ਕਿਲੋਮੀਟਰ ਰਨਿੰਗ ਕਰਦਾ, ਵੇਟ ਟ੍ਰੇਨਿੰਗ ਕਰਦਾ।
ਹਾਂ। ਅੱਛਾ।
ਹਾਂ, ਆਪਣੀ ਐਕਸਰਸਾਈਜ਼ ਪੂਰੀ ਲਾਈ ਦੀ।
ਮਤਲਬ ਕਹਿਣ ਤੋਂ ਭਾਵ ਵੀ ਚੋਰ ਤੁਸੀਂ ਭੱਜਣ ਨਹੀਂ ਦਿੰਦੇ ਹੋਵੋਗੇ, ਭੱਜ ਕੇ ਆਓ ਫੜਦੇ ਹੋਵੋਗੇ ਜੇ ਫੜਨ ਦੀ ਲੋੜ ਪੈ ਗਈ ਤੇ।
ਨਾ ਨਾ, ਨਹੀਂ ਨਹੀਂ, ਬਸ ਤੁਸੀਂ ਭੱਜ ਲਵੇ ਚੋਰ, ਜਿੱਥੇ ਤੱਕ ਭੱਜਣਾ ਹੀ ਫੜ ਲਈਦਾ।
ਕਿਉਂਕਿ ਤੁਹਾਡੀਆਂ ਵੀਡੀਓ ਦੇਖਿਆ, ਤੁਸੀਂ ਤਾਂ ਬੰਦਾ ਚੁੱਕ ਚੁੱਕ ਕੇ ਵੀ ਪੌੜੀਆਂ ਚੜ੍ਹ ਜਾਂਦੇ ਹੋ।
ਨਹੀਂ, ਇਹ ਉਹਦੀ ਕੁਦਰਤ ਦੀ ਦੇਣ ਆ।
ਹਾਂ।
ਠੀਕ ਹੈ ਨਾ, ਜੇ ਆਪਾਂ ਆਪਣਾ ਸਰੀਰ ਫਿੱਟ ਰੱਖਾਂਗੇ, ਅਸੀਂ ਤਾਂ ਹਰ ਇੱਕ ਨੂੰ ਕਹਿੰਦੇ ਹਾਂ, ਜਿੰਨੇ ਯੰਗ ਲੜਕੇ ਆ, ਜਿੰਨੇ ਯੰਗ ਮੁੰਡੇ ਆ, ਪ੍ਰੈਕਟਿਸ ਕਰੋ, ਗਰਾਊਂਡਾਂ 'ਚ ਜਾਓ, ਖਾਓ ਪੀਓ ਵਧੀਆ, ਨਸ਼ੇ ਤੋਂ ਦੂਰ ਰਹੋ।
ਹੂੰ ਹੂੰ
ਨਸ਼ਾ ਜਿਹੜਾ ਇੱਕ ਜ਼ਿੰਦਗੀ ਦਾ ਮਤਲਬ ਘੂਣ ਆ, ਇਹ ਖਾ ਜਾਂਦਾ ਜ਼ਿੰਦਗੀ ਨੂੰ।
ਹੂੰ
ਮੈਂ ਪ੍ਰੈਕਟਿਸ ਕਰੋ, ਜਿੰਨੀ ਵਧੀਆ ਡਾਈਟ ਖਾਓਗੇ ਉਨਾ ਵਧੀਆ ਰਹੋਗੇ। ਮੈਂ ਤਾਂ ਹਰ ਇੱਕ ਨੂੰ ਬੇਨਤੀ ਕਰਦਾ, ਹੱਥ ਜੋੜ ਕੇ ਬੇਨਤੀ ਕਰਦਾ, ਦੇਖੋ ਮੈਂ ਕੀ ਸੀਗਾ, ਕਿੱਥੇ ਪਹੁੰਚਿਆ।
ਹੂੰ ਹੂੰ
ਤੁਸੀਂ ਵੀ ਪ੍ਰੈਕਟਿਸ ਕਰੋ, ਪ੍ਰੈਕਟਿਸ ਕਰਕੇ ਗੇਮ ਲਾਓ ਕੋਈ ਨਾ ਕੋਈ। ਗਰਾਊਂਡਾਂ ਸਾਡੀਆਂ ਖਾਲੀ ਆ, ਖਾਲੀ ਗਰਾਊਂਡਾਂ ਆ, ਉੱਥੇ ਟੀਕੇ ਲੱਭਦੇ, ਕੁਛ ਲੱਭਦੇ ਆ।
ਗਰਾਊਂਡਾਂ ਖਾਲੀ ਹੈ। ਹੂੰ
ਠੀਕ ਆ, ਇੱਧਰੋਂ ਹਟਾਓ, ਜਿਹੜਾ ਆਉਂਦਾ ਤੇ ਮਾਰ ਕੇ ਜੁੱਤੀਆਂ ਨੂੰ ਪਰੇ ਕਰੋ।
ਹੂੰ ਹੂੰ
ਗਰਾਊਂਡਾਂ ਵਿੱਚ ਘੁੰਮੋ, ਆਪਣੇ ਮਾਂ ਪਿਓ ਤੁਹਾਨੂੰ ਗਰਾਊਂਡਾਂ 'ਚ ਲੈ ਕੇ ਜਾਣ, ਬੱਚਿਆਂ ਨੂੰ ਪ੍ਰੈਕਟਿਸ ਕਰਾਉਣ ਕਿ ਜਿਹੜੀ ਸਾਡੀ ਜਨਰੇਸ਼ਨ ਆ, ਜਿਹੜੀ ਹੁਣ ਦੀ ਜਨਰੇਸ਼ਨ ਆ, ਪਨੀਰੀ ਆ ਸਾਡੀ, ਸਾਡੀ ਓਲੰਪਿਕ 'ਚ ਜਾਵੇ, ਓਲੰਪਿਕ 'ਚੋਂ ਮੈਡਲ ਲੈ ਕੇ ਆਉਣ ਅਤੇ ਸਾਡੇ ਕੰਟਰੀ ਦਾ ਔਰ ਦੇਸ਼ ਦਾ ਨਾਂ ਰੌਸ਼ਨ ਕਰਨ।
ਹੂੰ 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 ਅੱਛਾ, ਅੱਜ ਕੱਲ੍ਹ ਮੁੰਡਿਆਂ 'ਚ ਹੈ ਜਨੂੰਨ, ਦੇਖਦੇ ਹੋ ਪਹਿਲੇ ਵਾਲਾ ਜਿਹਦਾ?
ਜਨੂੰਨ ਹੈਗਾ, ਜਿੰਮ 'ਚ ਜਾਂਦੇ ਆ, ਠੀਕ ਆ, ਜਿੰਮ 'ਚ ਜਾ ਕੇ ਟੀਕਾ ਲਾ ਲੈਂਦੇ ਆ ਜਾਂ ਉਹ ਪੀਂਦੇ, ਉਹ ਜੋ ਵੀ ਉਹਨਾਂ ਸਪਲੀਮੈਂਟ ਜੋ ਥੋੜ੍ਹਾ ਜਿਹਾ 6 ਮਹੀਨੇ ਸਾਲ ਕੁ ਬਾਡੀ ਬਣਦੀ ਆ, ਉਸ ਤੋਂ ਬਾਅਦ ਫਿਰ ਉਹ ਢਲ ਜਾਂਦੀ ਆ।
ਹੂੰ ਸਪਲੀਮੈਂਟ ਜਿਹੜੇ ਹੁੰਦੇ ਆ। ਹੂੰ ਹੂੰ ਤੁਹਾਡੇ ਦਿਲ 'ਚ ਕੀ ਹੈਗਾ ਵੀ ਜੇ ਸਰੀਰ ਬਣਾਉਣਾ ਤੇ ਕਿੱਦਾਂ ਦਾ?
ਉਹ ਨੈਚੁਰਲ ਡਾਈਟ ਖਾਓ, ਜੋ ਦੇਖੋ ਬਜ਼ੁਰਗਾਂ ਨੇ ਦਿੱਤੀ ਹੈ ਨੈਚੁਰਲ ਡਾਈਟ। ਬਦਾਮ ਹੋ ਗਏ, ਇਸ ਤੋਂ ਵੱਡੀ ਉਹ ਤਾਂ ਨਹੀਂ, ਘੇ ਹੋ ਗਿਆ ਦੇਸੀ, ਪਨੀਰ ਹੋ ਗਿਆ, ਲੱਸੀ ਹੋ ਗਈ, ਦਹੀਂ ਹੋ ਗਿਆ, ਇਹ ਨੈਚੁਰਲ ਚੀਜ਼ਾਂ ਆ।
ਹਾਂ। ਹੂੰ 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 ਅੱਜ ਕੱਲ੍ਹ ਤੇ ਕਹਿ ਦਿੰਦੇ ਵੀ ਇਹ ਚੀਜ਼ਾਂ ਨਾ ਲਾਓ, ਇਹ ਤੇ ਫੈਟ ਬਹੁਤ ਕਰ ਦਿੰਦੀਆਂ ਨੇ।
ਨਹੀਂ, ਪਹਿਲੋਂ ਲੋਕ ਆਪਾਂ ਇਹੀ ਖਾ ਕੇ ਤੁਰੇ ਫਿਰਦੇ ਸੀ, 80-80 ਸਾਲ ਦੇ, 90-90 ਸਾਲ ਦੇ ਬਜ਼ੁਰਗ ਇਹ ਦੇਸੀ ਘੀ ਖਾਂਦੇ ਸੀ ਸਾਰਾ।
ਹਾਂ, ਐਂ ਹੀ ਜਾਂਦਾ ਸੀ।
ਠੀਕ ਹੈ ਨਾ। ਹੁਣ ਤਾਂ ਆਪਾਂ 25-25 ਸਾਲ ਦੇ ਮੁੰਡਿਆਂ ਨੂੰ ਹਾਰਟ ਅਟੈਕ ਹੋ ਰਿਹਾ।
ਹੋ ਰਿਹਾ ਜੀ।
ਠੀਕ ਹੈ, ਤੁਸੀਂ ਜਿੰਮ 'ਚ ਦੇਖਦੇ ਆ, ਕਰਦੇ ਹੁੰਦੇ, ਟ੍ਰੇਨਿੰਗ ਕਰਦੇ ਹੁੰਦੇ, ਡਿੱਗ ਪੈਂਦੇ ਆ, ਇਸੀ ਕਰਕੇ ਡਿੱਗਦੇ ਆ। ਠੀਕ ਹੈ ਨਾ ਜੀ? ਤੁਸੀਂ ਨੈਚੁਰਲ ਡਾਈਟ ਖਾਓ, ਤੁਹਾਡੀ ਬਾਡੀ ਨੂੰ, ਸਾਡੀ ਬਾਡੀ ਨੈਚੁਰਲ ਡਾਈਟ ਤੇ ਲੱਗੀ ਆ ਸ਼ੁਰੂ ਤੋਂ। ਅਸੀਂ ਉਹੀ ਖਾਂਦੇ ਹਾਂ, ਦੁੱਧ ਪੀਂਦੇ ਹਾਂ ਅਸੀਂ ਸ਼ੁਰੂ ਤੋਂ, ਘੇ ਖਾਂਦੇ ਹਾਂ, ਬਦਾਮ ਖਾਂਦੇ ਹਾਂ। ਇਹੀ ਕਰਕੇ ਸਾਡੀ ਜ਼ਿੰਦਗੀ 'ਚ ਬਾਡੀ ਉਸ ਹਿਸਾਬ ਨਾਲ। ਹੁਣ ਅਸੀਂ ਪ੍ਰੋਟੀਨ ਵਗੈਰਾ ਪੀਂਦੇ, ਉਹ ਨਹੀਂ ਚੱਲਦੀ। 6 ਮਹੀਨੇ ਦਾ ਚੱਲੂਗਾ, ਸਾਲ ਚੱਲੂਗਾ।
ਉਹ ਤਾਂ ਫਿਰ
ਉਸ ਤੋਂ ਬਾਅਦ ਜਦੋਂ ਛੱਡ ਦਿੰਦਾ ਬੰਦਾ, ਡੈੱਡ ਹੋ ਜਾਂਦੀ ਉਹ।
ਇਦਾਂ ਹੀ ਹੁੰਦਾ। ਮੈਂ ਇੰਟਰਵਿਊ ਆਪਾਂ ਖਤਮ ਕਰਨ ਨੂੰ ਵੱਲ ਨੂੰ ਤੁਰਦੇ ਹਾਂ। ਜ਼ਿੰਦਗੀ 'ਚ ਕੋਈ ਇੱਛਾ ਰਹਿ ਗਈ ਹੈ ਹੁਣ ਕਿ ਕੋਈ ਚੀਜ਼ ਹਾਸਲ ਕਰਨੀ ਹੈ ਜਾਂ ਕੋਈ ਰਹਿ ਗਈ ਆ, ਜਾਂ ਫੈਮਿਲੀ ਪੱਖੋਂ ਕੋਈ ਚੀਜ਼ ਰਹਿ ਗਈ ਹੋਵੇ?
ਬੱਚੇ ਮੇਰੇ ਦੋ ਬੇਟੇ ਆ ਜੀ, ਇੱਕ ਬੇਟੀ ਆ। ਬੇਟਾ ਮੇਰਾ ਕੈਨੇਡੀਅਨ ਪੁਲਿਸ 'ਚ ਹੈ ਜੀ।
ਅੱਛਾ।
ਹਾਂ, ਉੱਥੇ SHO Canadian police Edmonton 'ਚ।
ਠੀਕ ਹੈ।
ਬੇਟਾ ਦੂਜਾ ਮੇਰਾ ਦੂਜਾ ਨਿਊਜ਼ੀਲੈਂਡ ਆ, ਉਹ ਸਿਕਿਉਰਿਟੀ ਇੰਚਾਰਜ ਆ ਏਅਰਪੋਰਟ ਤੇ।
ਅੱਛਾ, ਉੱਥੋਂ ਦੇ ਏਅਰਪੋਰਟ ਤੇ?
ਹਾਂ, ਨਿਊਜ਼ੀਲੈਂਡ ਦੇ ਏਅਰਪੋਰਟ।
ਨਿਊਜ਼ੀਲੈਂਡ ਦੇ।
ਬੇਟੀ ਮੇਰੀ ਉੱਥੇ ਆ ਐਡਮਿੰਟਨ ਆ।
ਅੱਛਾ।
ਹਾਂ, ਉਹ ਉੱਥੇ ਡਾਕਟਰੀ ਕਰਦੀ ਆ। ਤਿੰਨ ਬੇਟੇ, ਤਿੰਨੇ ਸੈੱਟ ਆ। ਠੀਕ ਹੈ ਜੀ, ਮੈਂ ਵੀ ਆਪਣੀ ਲਾਈਫ ਤੋਂ ਸੈਟੀਸਫਾਈਡ ਹਾਂ, ਕੁਝ ਨਹੀਂ ਲੈਣਾ। ਠੀਕ ਹੈ, ਜੋ ਮਿਲਣਾ ਸੀ ਉਸ ਮਾਤਾ ਰਾਣੀ ਨੇ ਸਾਨੂੰ ਦੇ ਦਿੱਤਾ, ਇਸ ਉੱਪਰ ਮਿਲਣਾ ਨਹੀਂ। ਇਹਦੇ ਪਿੱਛੇ ਮੈਂ ਖੁਸ਼ ਹਾਂ।
ਇਹਦੇ ਵਿੱਚ ਹੀ ਖੁਸ਼। ਚਲੋ, ਬੜਾ ਵਧੀਆ ਲੱਗਿਆ ਭਾਜੀ ਮਿਲ ਕੇ ਤੁਹਾਨੂੰ।
Thank you, thank you.
ਤਾਂ ਤੁਸੀਂ ਅੱਜ ਭਾਵੁਕ ਵੀ ਹੋਏ, ਆਏ ਵੀ ਰੂਪ ਤੁਹਾਡਾ ਅੱਜ ਦੇਖ ਲਿਆ, ਨਹੀਂ ਤੇ ਤੁਹਾਨੂੰ ਤਾਂ ਹਮੇਸ਼ਾ ਹੱਸਦੇ ਹੀ ਦੇਖਿਆ।
ਨਹੀਂ ਨਹੀਂ,
ਖੈਰ, ਇਹ ਦਿਲਾਂ ਦੀਆਂ ਗੱਲਾਂ ਹੁੰਦੀਆਂ ਨੇ, ਤਾਂ ਜੇ ਕੁਝ ਕਹਿਣਾ ਚਾਹੋ ਅਖੀਰ ਦੇ ਵਿੱਚ ਤਾਂ ਜ਼ਰੂਰ।
ਮੈਂ ਚਾਹੁੰਦਾ ਕਿ ਜਿਹੜੇ ਸਾਡੇ ਜਨਰੇਸ਼ਨ, ਯੰਗ ਜਨਰੇਸ਼ਨ ਆ, ਨਸ਼ਿਆਂ ਤੋਂ ਦੂਰ ਹੋਵੇ, ਨਸ਼ਿਆਂ ਤੋਂ ਪਰੇ ਰਵੇ। ਗਰਾਊਂਡਾਂ 'ਚ ਜਾਓ, ਵੇਟ ਕਰੋ, ਗੇਮ ਕਰੋ, ਐਥਲੈਟਿਕ ਕਰੋ, ਜੂਡੋ ਕਰੋ, ਰੈਸਲਿੰਗ ਕਰੋ, ਹਾਕੀ ਕਰੋ। ਜਿਸ ਕੰਟਰੀ ਦਾ ਅਸੀਂ ਦੇਖੋ, ਛੋਟੇ ਛੋਟੀਆਂ ਕੰਟਰੀਆਂ ਮੈਡਲ ਜਿੱਤ ਕੇ ਆਈਆਂ, ਸਾਡੀ ਐਡੀ ਵੱਡੀ ਕੰਟਰੀ ਆ। ਇੰਨੇ ਅਸੀਂ ਕੈਨੇਡਾ ਨੂੰ ਦੌੜ ਰਹੇ ਹਾਂ, ਅਮਰੀਕਾ ਨੂੰ ਦੌੜ ਰਹੇ ਨਾ, ਇੱਥੇ ਹੀ ਸਾਰਾ ਕੁਛ ਆ, ਇੱਥੇ ਹੀ ਸਾਰਾ ਕੁਝ, ਹਰ ਚੀਜ਼ ਇੱਥੇ ਹੀ ਆ। ਲੋਕ ਆ ਕੇ ਰੋਂਦੇ ਆ ਕਿ ਅਸੀਂ ਕਿੱਥੇ ਚਲ ਗਏ ਆ। ਇਸ ਕਰਕੇ ਆਪਣੀ ਕੰਟਰੀ ਦਾ ਨਾਂ ਰੋਸ਼ਨ ਕਰੋ, ਆਪਣੇ ਦੇਸ਼ ਦਾ ਨਾਂ ਕਰੋ, ਆਪਣੀ ਸਟੇਟ ਦਾ ਨਾਂ ਰੋਸ਼ਨ ਕਰੋ। ਜੈ ਹਿੰਦ।
ਜੈ ਹਿੰਦ ਜੀ। ਤਾਂ ਇਹ ਨੇ ਨਰੇਸ਼ ਕੁਮਾਰ ਡੋਗਰਾ, AIG PAP, ਜਿਨ੍ਹਾਂ ਨੇ ਅੱਜ ਬੜੇ ਖੁੱਲ੍ਹ ਕੇ ਦਿਲ ਦੀਆਂ ਗੱਲਾਂ ਕੀਤੀਆਂ ਨੇ। ਪਰ ਇਹ ਵੀ ਨਾਲ ਦੀ ਨਾਲ ਸਾਨੂੰ ਮੋਟੀਵੇਸ਼ਨ ਮਿਲਦੀ ਹੈ ਕਿ ਗਰੀਬੀ ਦੇ ਵਿੱਚੋਂ ਉੱਠ ਕੇ, ਤੰਗੀਆਂ ਤੁਰਸ਼ੀਆਂ ਨੂੰ ਝੱਲ ਕੇ ਅਸੀਂ ਕਿਵੇਂ ਆਪਣੀ ਜ਼ਿੰਦਗੀ ਨੂੰ ਜਿੱਤ ਸਕਦੇ ਹਾਂ। ਤਾਂ ਇਸ ਇੰਟਰਵਿਊ ਨੂੰ ਕਰਨ ਦਾ ਇਹੀ ਮਕਸਦ ਸੀਗਾ ਕਿ ਜਿਹੜੇ ਜਿਹੜੇ ਆਪਣੀ ਜ਼ਿੰਦਗੀ ਤੋਂ ਹਾਰੇ ਹੋਏ ਨੇ, ਜਿਹੜੇ ਲੋਕ ਸੰਘਰਸ਼ ਕਰ ਰਹੇ ਨੇ, ਉਹ ਡਰਿਓ ਨਾ, ਸੰਘਰਸ਼ ਕਰਿਓ, ਪਰਮਾਤਮਾ ਇੱਕ ਵਾਰ ਤੁਹਾਡੀ ਬਾਂਹ ਜ਼ਰੂਰ ਫੜੇਗਾ। ਕੈਮਰਾਮੈਨ ਗੁਲਸ਼ਨ ਦੇ ਨਾਲ ਮਨਦੀਪ ਸਿੰਘ, ਡੇਲੀ ਪੋਸਟ ਪੰਜਾਬੀ। ਅੱਤ ਦੀ ਗਰੀਬੀ ਦੀ ਰੇਖਾ ਪਾਰ ਕਰਕੇ ਨਰੇਸ਼ ਕੁਮਾਰ ਡੋਗਰਾ ਹੋਣੀ ਆਪਣੀ ਜ਼ਿੰਦਗੀ ਦੇ ਵਿੱਚ ਸਫਲ ਹੋਏ ਨੇ। ਨਰੇਸ਼ ਕੁਮਾਰ ਡੋਗਰਾ AIG ਨੇ ਇਸ ਵਕਤ PAP ਦੇ ਵਿੱਚ, ਜਿਨ੍ਹਾਂ ਨੇ ਬਹੁਤ ਸਾਰੀ ਜ਼ਿੰਦਗੀ ਦੇ ਵਿੱਚ ਘਾਲਣਾ ਘਲੀ, ਦੁਕਾਨਾਂ ਦੇ ਉੱਪਰ ਲੱਗੇ, ਭਾਂਡੇ ਮਾਂਜੇ, ਤੇ ਅੱਜ ਉਹ ਬਹੁਤ ਵੱਡੇ ਅਫਸਰ ਪੰਜਾਬ ਪੁਲਿਸ ਦੇ ਵਿੱਚ ਨੇ।
ਆਪਣੀ ਜ਼ਿੰਦਗੀ ਦੇ ਵਿੱਚ ਦੁਕਾਨਾਂ ਦੇ ਉੱਪਰ ਲੱਗ ਕੇ ਭਾਂਡੇ ਤੱਕ ਮਾਂਜੇ ਹੋਏ ਆ।
ਆਹੋ ਜੀ।
ਤਾਂ ਜਦੋਂ ਉਹ ਸਮਾਂ ਯਾਦ ਕਰਦੇ ਹੋ ਤੁਸੀਂ ਤੇ ਅੱਜ ਦਾ ਸਮਾਂ ਦੇਖਦੇ ਹੋ ਕਿ ਆਲੇ ਦੁਆਲੇ ਅੱਜ ਬਹੁਤ ਚਕਾਚੌਂਧ ਹੈ, ਬਹੁਤ ਲੋਕ ਜਾਣਦੇ ਨੇ, ਸਲੂਟ ਵੱਜਦੇ ਆ, ਫਿਰ ਕਿਵੇਂ ਤੁਸੀਂ ਡਿਫਾਈਨ ਕਿਵੇਂ ਕਰਦੇ ਹੋ ਸਾਰੀ ਜ਼ਿੰਦਗੀ ਨੂੰ?
ਉਸ ਮਾਲਕ ਦਾ ਸ਼ੁਕਰਗੁਜ਼ਾਰ ਕਰਦੇ ਆ ਕਿ ਸਾਨੂੰ ਇੱਥੇ ਤੱਕ ਪਹੁੰਚਾਇਆ ਉਹਨੇ।
ਹੂੰ। ਅੱਛਾ।
ਜੂਡੋ ਖੇਲ ਕੇ ਫਿਰ ਮੈਂ ਡਿਸਟ੍ਰਿਕਟ 'ਚੋਂ ਜਿੱਤਿਆ, ਸਟੇਟ 'ਚੋਂ ਜਿੱਤਿਆ, ਨੈਸ਼ਨਲ 'ਚੋਂ ਜਿੱਤਿਆ, ਇੰਟਰਨੈਸ਼ਨਲ ਖੇਲੀ ਆ।
ਹੂੰ। ਹੂੰ।
ਫਿਰ ਉਸ ਮਾਲਕ ਦਾ ਸ਼ੁਕਰਗੁਜ਼ਾਰ ਆ ਸਾਡੇ ਗਿੱਲ।